ਖੰਨੇ 'ਚ ਇਹੋ ਜਿਹਾ ਜਿਮੀਕੰਦ ਕਿਸੇ ਕੋਲ ਨਹੀਂ ਐ, ਪੂਰਾ ਦੇਖੋ ਸਿਰੇ ਦਾ ਮਾਲ।
ਹਾਂ, ਇਹ ਵਿਕਦਾ ਬਈ ਆਪਣੇ ਫੁੱਲ ਇਹ ਇਹਦੇ ਮੰਡੀ ਦੇ ਵਿੱਚ?
ਹਾਂ ਜੀ ਹਾਂ, ਸਭ ਵਿਕ ਗਿਆ।
ਸਹੀ ਆ। ਕੀ ਰੇਟ ਵਿਕਦਾ ਬਈ ਇਹ?
ਇਹ ਵੀਰ ਜੀ ਵਿਕਿਆ ਅੱਜ ਸੱਠ ਤੋਂ ਪੈਂਹਠ ਰੁਪਏ ਦੇ ਵਿੱਚ।
ਸੱਠ ਤੋਂ ਲੈ ਕੇ ਪੈਂਹਠ ਰੁਪਏ ਦੇ ਵਿੱਚ ਬਾਈ ਕਿਲੋ ਦੇ ਹਿਸਾਬ ਨਾਲ ਨਾ।
ਬਹੁਤ ਗੁਣਕਾਰੀ ਮਾਲ ਹੈ, ਬਹੁਤ। ਹਾਂਜੀ ਹਾਂਜੀ।
ਇੱਕ ਲੈ ਬਈ ਅੰਮ੍ਰਿਤਸਰ ਸਾਹਿਬ ਵਾਲਾ ਮਟਰ ਜਿਹੜਾ ਖੰਨੇ ਮੰਡੀ ਦੇ ਵਿੱਚ ਆਇਆ ਹੋਇਆ, ਜਿਹੜਾ ਤੁਹਾਨੂੰ ਰੇਟ ਵਿਖਾਉਣ ਲੱਗਿਆ, ਕੁਆਲਿਟੀ ਚੈੱਕ ਕਰੋ ਪਹਿਲਾਂ ਬਈ। ਮਾਮਲਾ ਸ਼ੁਰੂ ਹੋ ਗਿਆ ਬਾਈ ਜਾਨੀ, ਵੇਖ ਲਓ ਤੁਸੀਂ ਹਨਾ।
ਦੇਖੋ ਸਿਆਣਿਆਂ ਦਾ ਕਹਾਣਾ, ਇੱਕ ਆਮਲਾ ਫੇਰ ਪਤਾ ਲੱਗਦਾ।
ਹਾਂ, ਸਿਆਣਿਆਂ ਦਾ ਕਿਹਾ ਤੇ ਔਲੇ ਦਾ ਖਾਂਦਾ ਫੇਰ ਪਤਾ ਲੱਗਦਾ ਹੈ।
ਇੱਕ ਆਮਲਾ ਦਸ ਸੰਤਰਿਆਂ ਦੇ ਮੁਕਾਬਲੇ 'ਚ ਹੈ ਜੀ।
ਕੀ ਬਾਤ ਹੈ ਜੀ।
ਹਾਂ, ਜੇ ਕਿਸੇ ਨੇ ਆਮਲਾ ਲੈਣਾ ਹੋਵੇ, ਜਤਿੰਦਰ ਕੁਮਾਰ ਰਾਜਨ ਦੀ ਦੁਕਾਨ ਤੇ ਪਹੁੰਚੋ, ਵਾਜਬ ਰੇਟ ਤੇ ਆਮਲਾ ਮਿਲੂਗਾ।
ਹਾਂ, ਕੀ ਬਾਤ ਹੈ ਜੀ। ਕੀ ਕੀ ਰੇਟ ਆ ਬਾਈ ਅੱਜ ਫਿਰ?
ਉਹ ਬਿਆਲੀ ਰੁਪਏ ਕਿਲੋ ਵਿਕੂਗਾ।
ਬਿਆਲੀ ਰੁਪਏ ਵਿਕੂ।
ਇਹ ਚਾਲੀ ਦੱਸ ਰਹੇ, ਚਾਲੀ ਵਾਲਾ ਕੋਈ ਲੈ ਕੇ ਨਹੀਂ ਗਿਆ, ਇੱਕੋ ਬਿਆਲੀ ਵਾਲਾ ਆਇਆ ਬਸ, ਉਹ ਲੈ ਗਿਆ।
ਹਾਂ, ਸਹੀ ਹੈ ਜੀ,
ਜਿਹਨੂੰ ਚਾਲੀ ਕਿਹਾ ਉਹ ਨਹੀਂ ਲੈ ਕੇ ਗਿਆ।
ਸਹੀ ਹੈ ਜੀ।
ਇਹ ਗਰੰਟੀ ਹੈ।
ਕੱਟਾ ਡਾਊਨ ਹੈ, ਨਵਾਂ ਆਲੂ ਆਣਾ ਆ ਗਿਆ।
ਅੱਛਾ, ਨਵਾਂ ਆਲੂ ਆ ਗਿਆ ਜੀ ਤੇ ਦੋ ਸੌ ਦੋ ਸੌ ਰੁਪਏ ਗੱਟਾ ਡਾਊਨ ਹੋ ਗਿਆ।
ਉਹ ਦੋ ਸੌ ਰੁਪਏ ਕੱਟਾ ਕੱਟਾ ਡਾਊਨ ਹੋ ਗਿਆ।
ਦੋ ਸੌ ਰੁਪਏ ਡਾਊਨ ਹੋ ਗਿਆ।
ਕੀ ਬਾਤ ਹੈ ਜੀ।
ਹਾਂ, ਨਵਾਂ
ਲੈ ਬਈ ਆਲੂ ਦੀ ਅਪਡੇਟ ਆ, ਕਹਿੰਦੇ ਦੋ ਸੌ ਰੁਪਏ ਗੱਟਾ ਡਾਊਨ ਹੋ ਗਿਆ। ਇੱਧਰ ਕੁਆਲਟੀਆਂ ਵੀ ਵਿਖਾ ਦਈਏ ਤੁਹਾਨੂੰ ਹਨਾ। ਬਾਕੀ ਉਧਰ ਆਇਆ ਨਵਾਂ ਗੱਟਾ, ਨਵਾਂ ਆਲੂ ਉਧਰ ਆਇਆ, ਇੱਧਰ ਉਧਰ ਵੀ ਚੱਲਾਂਗੇ, ਨਵਾਂ ਆਲੂ ਵੀ ਵਿਖਾਵਾਂ।
ਹਾਂ, ਦਿਖਾਓ ਜੀ, ਦਿਖਾਓ। ਹਾਂ, ਉੱਪਰ ਆਇਆ ਜੀ, ਪਰੇ ਤੋਂ ਆਇਆ।
ਕੀ ਬਾਤ ਹੈ ਜੀ। ਇੱਥੇ ਮੇਲਾ ਲੱਗਿਆ ਹੁੰਦਾ ਸਵੇਰੇ, ਕਿੰਨੀ ਢੱਗ ਲੱਗੀ ਜੀ? ਇੰਨੀ ਉੱਚੀ ਹੋਊਗੀ ਢੱਗ ਇਹ ਸਵੇਰੇ? ਅੱਛਾ, ਕੀ ਬਾਤ ਹੈ। ਇੰਨਾ ਕੁ ਰਹਿ ਗਿਆ, ਵੇਖ ਲਓ ਬਈ ਸਵੇਰੇ ਚਾਰ ਚਾਰ ਪੰਜ ਪੰਜ ਮਾਲ ਜਿਹੜਾ ਵਿਕ ਜਾਂਦਾ। ਤੇ ਆਹ ਵੇਖ ਲਓ ਹਲੇ ਵੀ ਜਿਹੜਾ ਧੜਾਧੜ ਵਿਕੀ ਜਾਂਦਾ ਸੌ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ। ਤੇ ਅੱਜ ਆਪਾਂ ਫੇਰ ਖੰਨੇ ਮੰਡੀ ਦੇ ਵਿੱਚ ਖੜੇ ਆ ਤੇ ਰੇਟ ਮਿੱਤਰੋ ਗਣਾਉਣ ਲੱਗੇ। ਤੇ ਅੱਜ ਹੋ ਗਈ ਤਰੀਕ ਤੇਰਾਂ ਨਵੰਬਰ ਦੋ ਹਜ਼ਾਰ ਪੱਚੀ, ਸਾਢੇ ਕੁ ਸੱਤ ਜਿਹੜੇ ਸਵੇਰ ਦੇ ਵਜੇ, ਕਿਉਂਕਿ ਮੌਸਮ ਦਾ ਫਰਕ ਪੈ ਗਿਆ ਬਾਈ। ਅੱਗੇ ਛੇ ਵਜੇ ਆ ਜਾਂਦੇ ਸੀਗੇ ਆਪਾਂ ਮੰਡੀ 'ਚ, ਹੁਣ ਤਕਰੀਬਨ ਸੱਤ ਸਾਢੇ ਸੱਤ ਵੱਜ ਹੀ ਜਾਂਦੇ ਯਾਰ, ਕਿਉਂਕਿ ਠੰਡ ਦਾ ਮੌਸਮ ਹੋ ਗਿਆ ਬਾਈ। ਤੇ ਕੋਟੀਆਂ ਸਵਾਟਰ ਹੁਣ ਤੁਹਾਨੂੰ ਮਿਲਿਆ ਕਰਨਗੇ ਸਾਰਿਆਂ ਦੇ ਪਾਏ ਵੇ। ਆਜੋ ਕਰਾਂ ਦੀ ਗੱਲਬਾਤ ਕਰਦੇ ਆ ਬਈ ਇੱਧਰ ਵਗੈਰਾ ਰੇਟ ਵਗੈਰਾ ਕੀ ਚੱਲਿਆ, ਗੋਭੀ ਦੇ ਰੇਟ ਵੀ ਵਿਖਾਵਾਂਗੇ ਤੇ ਐਂਡ ਤੱਕ ਬਣੇ ਰਹੋ ਜੇ ਵੀਡੀਓ ਦੇ ਨਾਲ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਦੇ, ਚੈਨਲ ਨੂੰ ਕਰਦੇ ਸਬਸਕ੍ਰਾਈਬ ਬਾਈ। ਲਓ ਬਾਈ ਇੱਕ ਨੰਬਰ ਇੱਧਰੋਂ ਅੱਜ ਆਪਾਂ ਸ਼ੁਰੂ ਕਰਨ ਲੱਗੇ। ਪਹਿਲਾਂ ਪਰਲੇ ਪਾਸੇ ਸ਼ੁਰੂ ਕਰਦੇ ਹੁੰਦੇ ਸੀ, ਉਹ ਉਧਰਲੀ ਸਾਈਡ ਤੋਂ, ਅੱਜ ਮੈਂ ਕਿਹਾ ਥੋੜਾ ਜਿਹਾ ਇੱਧਰ ਘੁੱਕ ਕੇ ਆਈਏ, ਇੱਥੋਂ ਸ਼ੁਰੂ ਕਰਨ ਲੱਗਿਆ ਬਾਈ ਅੱਜ ਤਾਜ਼ੇ ਤਾਜ਼ੇ ਰੇਟ ਗਣਾਉਣ। ਲੈ ਬਈ ਸਭ ਤੋਂ ਪਹਿਲਾਂ ਆਹ ਸੇਠ ਨਾਲ ਗੱਲਬਾਤ ਕਰਦੇ, ਕਿਉਂਕਿ ਟਮਾਟਰਾਂ ਦਾ ਜਿਹੜਾ ਸੀਜ਼ਨ ਚੱਲੀ ਜਾਂਦਾ, ਐਨ ਲਾਲ ਖਾਕੇ ਟਮਾਟਰ ਜਿਹੜੇ ਪਏ ਆ ਜੀ। ਤੇ ਭਾਵੇਂ ਜਿੰਨੀ ਮਰਜ਼ੀ ਠੰਡ ਹੋਵੇ, ਗਰਮੀ ਹੋਵੇ, ਜਿੰਨਾ ਚਿਰ ਟਮਾਟਰ ਨਾ ਨਾ ਸਬਜ਼ੀ 'ਚ ਪੈਣ ਗੱਲ ਬਣਦੀ ਨਹੀਂ, ਜਿੰਨਾ ਚਿਰ ਲਾਲ ਜੀ ਤਰੀ ਬਣਦੀ ਨਹੀਂ ਹਨਾ। ਤੇ ਆਜੋ ਕਰਾਂ ਦੀ ਗੱਲਬਾਤ ਕਰਦੇ ਵੀ ਇਹਨਾਂ ਦਾ ਰੇਟ ਅੱਜ ਕੀ ਰਿਹਾ। ਤੇ ਬਾਕੀ ਬਾਈ ਗਾਜਰਾਂ ਹਲੇ ਬਾਹਰ ਦੀਆਂ ਹੀ ਆਈ ਜਾਂਦੀਆਂ, ਹਲੇ ਆਪਣੀ ਲੋਕਲ ਗਾਜਰ ਜਿਹੜੀ ਸ਼ੁਰੂ ਹੋਈ ਨੀ ਗੀ, ਇਹ ਬਾਹਰ ਦੀ ਗਾਜਰ ਹੀ ਬਾਈ ਜਿਹੜੀ ਆਈ ਜਾਂਦੀ ਹੈ। ਇੱਧਰ ਜਿਹੜੀ ਪਾਈ ਜਾਂਦੀ ਆ ਵੀਹ ਕਿਲੋ ਜਿਹੜੀ ਵਿਕ ਗਈ ਇੱਕਦਮ ਗਾਜਰ ਸਾਰੀ। ਲਓ ਜੀ ਇੱਧਰ ਮੂਲੀਆਂ ਪਈਆਂ ਬਾਈ ਸਾਹਮਣੇ, ਮੂਲੀਆਂ ਦਾ ਰੇਟ ਵਿਖਾਵਾਂਗੇ ਤੁਹਾਨੂੰ। ਤੇ ਇੱਕ ਵਾਰੀ ਕੁਰਬਲ ਕੁਰਬਲ ਮੰਡੀ ਦੇ ਵਿੱਚ ਚੈੱਕ ਕਰਿਓ, ਉਹ ਜਿੱਥੇ ਸਾਹਮਣੇ ਜਿਹੜੀ ਕੁਰਬਲ ਕੁਰਬਲ ਹੋਈ ਜਾਂਦੀ ਹੈ ਜੀ, ਉੱਥੇ ਜਿਹੜੀ ਗੋਭੀ ਦੀ ਬੋਲੀ ਲੱਗੀ ਜਾਂਦੀ ਹੋਊਗੀ, ਆ ਤੁਹਾਨੂੰ ਸਾਹਮਣੇ ਵਿਖਾ ਦਿੰਦੇ ਆ। ਉਧਰ ਨੂੰ ਵੀ ਆਪਾਂ ਜਾਵਾਂਗੇ, ਗੋਭੀ ਦਾ ਰੇਟ ਵੀ ਵਿਖਾਵਾਂਗੇ ਬਈ ਅੱਜ ਜਿਹੜਾ ਕਿੰਨਾ ਸਿਰਾ ਰੇਟ ਗਿਆ ਜੀ। ਤੇ ਬਾਕੀ ਸੇਠ ਸਾਹਿਬ ਨਾਲ ਇੱਧਰ ਗੱਲਬਾਤ ਕਰਦੇ ਆ ਵੀ ਜਿਹੜਾ ਗਾਜਰ ਦਾ ਕਿੰਨਾ ਕੁ ਰੇਟ ਚੱਲਿਆ ਜੀ ਤੇ ਬਾਕੀ ਇਹਦਾ ਟਮਾਟਰਾਂ ਦਾ ਕੀ ਰੇਟ ਗਿਆ ਜੀ।
ਲਓ ਜੀ, ਅੱਛਾ ਆ ਬਾਈ ਅਮਲੋਹ ਤੋਂ ਆਏ ਜੀ, ਇਹਨਾਂ ਨੇ ਲਈਆਂ ਗਾਜਰਾਂ।
ਤੋਂ ਆਏ ਨੇ ਸੌਦਾ ਲੈਣ ਖੰਨੇ।
ਤੇ ਹੋਰ ਸੇਠ ਸਾਹਿਬ ਕੀ ਹਾਲ ਹੈ ਜੀ? ਅੱਜ ਮਾਹੌਲ ਠੰਡਾ ਨਹੀਂ ਲੱਗਦਾ ਜੀ?
ਹਾਲ ਵਧੀਆ ਜੀ। ਤੁਸੀਂ ਅੱਜ ਮਾਹੌਲ ਥੋੜਾ ਠੰਡਾ ਹੈ, ਹੁਣ ਤੋਂ ਸੂਰਜ ਚੜੂਗਾ ਫਿਰ ਗਰਮ ਹੋਊ।
ਫਿਰ ਗਰਮ ਹੋਊਗਾ ਜੀ।
ਹਾਂ,
ਵੈਸੇ ਤਾਂ ਮੰਡੀ ਕਹਿੰਦੇ ਸਵੇਰੇ ਸਵੇਰੇ ਐਨ ਕਰਮਲ ਕਰਮਲ ਹੁੰਦੀ ਹੁੰਦੀ ਹੈ।
ਪੰਜ ਸੌ ਪੈਂਤੀ, ਪੰਜ ਸੌ ਪੈਂਤੀ।
ਲੈ ਕਹਿੰਦਾ ਪੈਸੇ ਲੈ ਲਗੇ ਜੀ। ਤੇ ਅੱਜ ਟਮਾਟਰ ਦਾ ਬਾਜ਼ਾਰ ਕਿੰਨਾ ਕਰਿਆ ਜੀ?
ਟਮਾਟਰ ਅੱਜ ਚਾਲੀ ਰੁਪਏ ਕਿਲੋ,
ਲੈ ਬਈ ਚਾਲੀ ਚਾਲੀ ਰੁਪਈਏ ਕਿਲੋ ਟਮਾਟਰ ਦਾ ਬਾਜ਼ਾਰ ਤੁਹਾਨੂੰ ਵਿਖਾ ਦਿੰਦੇ ਆ।
ਚਾਲੀ ਰੁਪਏ ਕਿਲੋ। ਵੱਧ ਮੰਗੀ ਨਾ, ਘੱਟ ਲਈ ਨਾ।
ਪੰਜ ਪੰਜ ਰੁਪਈਏ ਜਿਹੜਾ ਰੇਟ ਚੱਕਿਆ ਗਿਆ ਟਮਾਟਰ ਮਗਰ ਚਾਲੀ ਚਾਲੀ ਰੁਪਈਏ ਜਿਹੜਾ ਰੇਟ ਹੋ ਗਿਆ ਜੀ।
ਉਲਟਾ ਦੇ ਹੁਣ ਸਾਰੇ, ਉਲਟਾ ਦੇ ਆਰਾਮ ਨਾਲ। ਬਸ ਆਹੀ ਰਹਿ ਗਈ ਵੀਹ ਕਿਲੋ ਗਾਜਰ।
ਪਹਿਲਾਂ ਪੈਂਤੀ ਰੁਪਈਏ ਚੱਲੀ ਜਾਂਦਾ ਸੀ, ਅੱਜ ਪੰਜ ਰੁਪਈਏ ਤੇਜ਼ ਕਰਤਾ ਜੀ ਫਿਰ। ਹੈਂ
ਅੱਜ ਬਿਆਲੀ ਰੁਪਏ ਕਿਲੋ ਵਿਕੂਗਾ।
ਬਿਆਲੀ ਰੁਪਈਏ ਵਿਕੂ।
ਇਹ ਚਾਲੀ ਦੱਸ ਰਹੇ, ਚਾਲੀ ਵਾਲਾ ਕੋਈ ਲੈ ਕੇ ਨਹੀਂ ਗਿਆ।
ਹਾਂ ਸਹੀ ਹੈ ਜੀ,
ਇੱਕੋ ਬਿਆਲੀ ਵਾਲਾ ਆਇਆ ਬਸ, ਉਹ ਲੈ ਗਿਆ। ਜਿਹਨੂੰ ਚਾਲੀ ਕਿਉਂ ਨਹੀਂ ਲੈ ਕੇ ਗਿਆ?
ਸਹੀ ਹੈ ਜੀ।
ਇਹ ਗਰੰਟੀ ਹੈ।
ਦੋ ਰੁਪਈਏ ਜਿਹਨੂੰ ਵੱਧ ਦੱਸੇ ਉਹ ਲੈ ਗਿਆ, ਤੇ ਜਿਹਨੂੰ ਚਾਲੀ ਦੱਸੇ ਸੀ ਉਹ ਨਹੀਂ ਲੈ ਕੇ ਗਿਆ ਬਾਊ ਤੇ।
ਹਾਂ,
ਠੀਕ ਹੈ। ਪਹਿਲਾਂ ਸੀਗਾ ਬਾਈ ਉਦੋਂ ਵੀਡੀਓ ਬਣਾਈ ਆਪਾਂ ਪੈਂਤੀ ਰੁਪਈਏ ਰੇਟ ਸੀਗਾ, ਅੱਜ ਜਾਣੀ ਪੰਜ ਰੁਪਈਏ ਵਾਧਾ ਹੋ ਗਿਆ ਜਿਹੜਾ ਟਮਾਟਰ ਦੇ ਵਿੱਚ ਹੈ ਨਾ।
ਚਾਰ ਪੰਜ ਛੇ ਸੱਤ ਅੱਠ ਦਸ।
ਬਾਕੀ ਹੋਰ ਵੀ ਵੈਰਾਈਟੀਆਂ ਵਿਖਾਵਾਂਗੇ ਅੰਦਰ।
ਇਹ ਤੁਸੀਂ ਪੰਜ ਪੰਜ ਰੁਪਏ ਕਾਹਦੇ ਘੱਟ ਦਿੱਤੇ ਬਈ ਮੈਨੂੰ?
ਹੋਲਸੇਲ ਦੇ ਰੇਟ ਆ, ਜਿਵੇਂ ਜਿਵੇਂ ਕਰੇਟ ਪਿਆ ਇਹ ਪੰਦਰਾਂ ਪੰਦਰਾਂ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਕਿਲੋ ਦਾ ਕਰੇਟ ਆ, ਤੇ ਇਹ ਤੁਹਾਨੂੰ ਇਕੱਠਾ ਮਾਲ ਸ਼ਾਲ ਚੱਕਣਾ ਪੈਣਾ ਅੰਦਰ।
ਮੈਂ ਦੂਰ ਵੀ ਦੇਖੀ ਗਈ, ਪੰਜ ਉਹਦੇ ਘੱਟ ਦਿੱਤੇ, ਮੈਂ ਵੀ ਘੱਟ। ਗਾਜਰ ਦਾ ਰੇਟ ਪੈਂਤੀ ਰੁਪਏ ਕਿਲੋ, ਆਪਾਂ ਦਿੱਤੀ ਤੇਤੀ ਰੁਪਏ। ਆਹ ਵੀਹ ਕਿਲੋ ਹੋ ਗਈ ਪੂਰੀ।
ਇਹ ਤੇ ਹੈਗਾ ਜੀ ਪੰਦਰਾਂ ਕਿਲੋ ਵਜਨ, ਪੰਦਰਾਂ ਕਿਲੋ ਵਜਨ ਹੋਊਗਾ ਨਾ, ਪੰਦਰਾਂ ਸੋਲਾਂ ਕਿਲੋ। ਤੇ ਬਾਕੀ ਗਾਜਰ ਜਿਹੜੀ ਬਾਹਰ ਲਈ ਆ ਇਹਦਾ ਰੇਟ ਵੀ ਵੇਖ ਲੈਂਦੇ ਆ ਬਾਈ ਕੀ ਚੱਲਿਆ। ਲਓ ਜੀ ਆਹ ਬਾਈ ਸਾਹਮਣੇ ਗਾਜਰਾਂ, ਇਹਨਾਂ ਦਾ ਰੇਟ ਜੀ ਗਾਜਰਾਂ ਦਾ ਕਿੰਨਾ ਰਿਹਾ ਜੀ?
ਗਾਜਰ ਦਾ ਰੇਟ ਪੈਂਤੀ ਤੇਤੀ ਅੱਜ, ਕੱਲ ਤੀਹ ਰੁਪਏ ਸੀ।
ਲੈ ਬਾਈ ਤੇਤੀ ਪੈਂਤੀ ਰੁਪਏ, ਕੱਲ ਤੀਹ ਰੁਪਏ ਸੀ, ਤੇਤੀ ਪੈਂਤੀ ਰੁਪਏ ਜਿਹੜਾ ਗਾਜਰ ਦਾ ਰੇਟ।
ਟਮਾਟਰ ਫਰੈਸ਼ ਹੈ, ਜਿਹੜਾ ਮਰਜ਼ੀ ਲੈ ਲੈ, ਦੋਨੋਂ ਹੀ ਵਧੀਆ ਨੇ, ਜਿਹੜਾ ਤੇਰਾ ਤੇਰਾ ਚੱਕ
ਗਾਜਰ ਵੀ ਤੇਜ਼ ਹੋਈ ਆ, ਦੋ ਦੋ ਤਿੰਨ ਤਿੰਨ ਪੰਜ ਪੰਜ ਰੁਪਏ ਜਿਹੜਾ ਵੈਰਾਈਟੀ ਤੇਜ਼ ਹੋਈ ਹੈ ਜੀ, ਹਨਾ। ਸਹੀ ਹੈ ਜੀ, ਸਹੀ ਹੈ, ਸਹੀ ਹੈ। ਲੈ ਬਾਈ ਤੇ ਬਾਊ ਕੋਲੇ ਫਿਲਹਾਲ ਇੱਧਰ ਟਮਾਟਰ ਪਏ ਸੀ ਤੇ ਇੱਧਰ ਪਈਆਂ ਸੀਗੀਆਂ ਗਾਜਰਾਂ, ਤੇ
ਇਹ ਪਸੰਦ ਨਹੀਂ ਆਇਆ। ਉਹ ਭਲਾ ਉਹ ਸੰਦ ਦੇਖਦਾ ਸਹੀ।
ਇੱਧਰ ਵੇਖੋ ਨਾਲ ਹੀ ਸੌਦੇ ਕਰਨੇ ਅਸੀਂ। ਤੇ ਮੂਲੀ ਵਗੈਰਾ ਜੀ,
ਮੂਲੀ ਪੰਜ ਰੁਪਏ ਕਿਲੋ, ਦਸ ਰੁਪਏ ਕਿਲੋ। ਮੂਲੀ ਕਈ ਤਰ੍ਹਾਂ ਦੀ ਹੈ।
ਮੂਲੀ ਕਈ ਤਰ੍ਹਾਂ ਦੀ, ਪੰਜ ਤੋਂ ਲੈ ਕੇ ਦਸ ਰੁਪਏ ਨਾ।
ਮੋਟੀ ਮੂਲੀ ਪੰਜ ਰੁਪਏ ਕਿਲੋ, ਜਿਹੜੀ ਪਤਲੀ ਪਤਲੀ ਵਾਲੀ ਚੁੱਚੇ ਵਰਗੀ ਉਹ ਦਸ ਰੁਪਏ ਕਿਲੋ, ਉਹ ਦਸ ਰੁਪਏ ਕਿਲੋ
ਐ ਸਹੀ ਹੈ ਜੀ। ਲੈ ਬਾਈ ਉਹ ਦਸ ਰੁਪਏ ਆ। ਇੱਧਰ ਵੀ ਆ ਗਏ ਬਾਈ। ਤੇ ਬਾਊ ਨੰਬਰ ਕਿੰਨਾ ਜੀ? ਨੰਬਰ ਬੋਲ ਦਿਓ ਛੇ ਛੇ ਦੀ, ਹੁਣ ਫੋਨ ਨੰਬਰ ਬੋਲ ਦਿਓ, ਫੋਨ ਨੰਬਰ ਬੋਲ ਦਿਓ ਛੇ ਛੇ ਦੀ।
ਹੈ। ਨੱਬੇ ਦੋ ਸੌ ਪੈਂਤੀ ਜ਼ੀਰੋ ਸਤਵੰਜਾ ਤਿਰਾਸੀ,
ਨੱਬੇ ਦੋ ਸੌ ਪੈਂਤੀ ਜ਼ੀਰੋ ਸਤਵੰਜਾ ਤਰਾਸੀ।
ਜ਼ੀਰੋ ਸਤਵੰਜਾ ਤਿਰਾਸੀ।
ਲੈ ਬਾਈ ਕਨੈਕਟ ਕਰ ਲਿਓ ਬਾਊ ਨਾਲ। ਫਿਲਹਾਲ ਗਾਜਰ ਤੇ ਟਮਾਟਰ ਤੇ ਅੱਜ ਮੂਲੀਆਂ ਸੀਗੀਆਂ। ਉਹ ਠੀਕ ਹੈ ਜੀ। ਲਓ ਬਾਈ ਕਰੀਏ ਕਰੇ।
ਐ ਵਧੀਆ।
ਲੈ ਬਾਈ ਇੱਧਰ ਬਾਈ ਨਾਲ ਵੀ ਗੱਲਬਾਤ ਕਰਦੇ, ਜਿਹੜੇ ਚਾਹ ਦੀਆਂ ਚੁਸਕੀਆਂ ਨਾਲ ਭਰੀ ਜਾਂਦੇ ਆ ਭਰਾ। ਤੇ ਮੂਲੀ ਦਾ ਬਾਜ਼ਾਰ ਅੱਜ ਤੁਹਾਨੂੰ ਦੱਸਦੇ ਆ। ਬਾਈ ਕੀ ਹਾਲ ਚਾਲ ਹੈ ਜੀ? ਕੀ ਇਹਨੇ ਚਾਹ ਜੂ ਹੈ? ਸਵੇਰੇ ਹੀ ਠੰਡ ਬਣਾਉਣ ਲੱਗ ਗਏ ਤੁਸੀਂ ਤਾਂ ਅੱਜ।
ਠੰਡ ਹੈਗੀ ਆ, ਤੁਹਾਨੂੰ ਠੰਡੀ ਨੀ ਲੱਗਦੀ? ਤੁਸੀਂ ਹੁਣ ਭਾਈ ਕੀ ਕਰੀਏ?
ਕੋਟੀਆਂ ਕੁਟੀਆਂ ਪਾਈ ਫਿਰਦੇ ਆ ਗੁਰੂ ਤੁਸੀਂ ਤਾਂ ਹਨਾ। ਅੱਜ ਹੋ ਗਈ ਠੰਡ ਹਨਾ, ਪਾਇਆ ਕਰੀਏ ਕੱਲ ਤੋਂ ਕੋਟੀਆਂ ਯਾਰ।
ਬਹੁਤ ਵਧੀਆ ਮਹਿੰਗਾਈ। ਮੂਲੀਆਂ ਦਾ ਬਹੁਤ ਬੁਰਾ ਹਾਲ ਹੈ, ਪੰਜ ਰੁਪਏ ਕਿਲੋ ਮੂਲੀ ਨਹੀਂ ਵਿਕਦੀ ਪਈ।
ਅੱਛਾ ਹਾਂ ਤੂੰ ਯਾਰ ਮੂਲੀਆਂ ਪਈਆਂ ਵੀ ਬਹੁਤ ਘੈਂਟ ਕੁਆਲਿਟੀ ਆ।
ਹਾਂ, ਆਹ ਦੇਖੋ ਕਿੰਨੀ ਟੌਪ ਦੀ ਮੂਲੀ ਹੈ, ਛੇ ਰੁਪਏ ਕਿਲੋ,
ਤੇ ਰੇਟ ਰੇਟ ਰਹਿ ਗਿਆ ਸਾਰਾ ਪੰਜ ਛੇ ਰੁਪਈਏ ਕਿਲੋ।
ਪੰਜ ਰੁਪਏ ਕਿਲੋ,
ਲੈ ਬਈ ਹੋਲਸੇਲ ਦਾ ਰੇਟ ਪੰਜ ਪੰਜ ਛੇ ਛੇ ਰੁਪਈਏ ਕਿਲੋ ਰਹਿ ਗਿਆ। ਤੁਸੀਂ ਵੇਖ ਲਓ ਆ ਗੱਠ ਬੰਨੀ ਪਈ ਆ, ਤੇ ਇਹਦੇ 'ਚ ਵਜ਼ਨ ਵੀ ਹੋਊਗਾ ਮੈਨੂੰ ਲੱਗਦਾ ਅਠਾਰਾਂ ਅਠਾਰਾਂ ਸੋਲਾਂ ਪੰਦਰਾਂ ਚੌਦਾਂ ਕਿਲੋ।
ਪੰਦਰਾਂ ਚੌਦਾਂ ਪੰਦਰਾਂ ਕਿਲੋ।
ਇਹ ਛੋਟੀਆਂ ਆ ਗਈਆਂ ਨਾ, ਅਠਾਰਾਂ ਅਠਾਰਾਂ ਵੀਹ ਵੀਹ ਕਿਲੋ ਵਾਲੀਆਂ ਵੀ ਹੁੰਦੀਆਂ ਤੇ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਕਿਲੋ। ਟੌਪ ਦਾ ਰੇਟ ਪੰਜ ਤਾਂ ਨਹੀਂ ਹੋਣਾ, ਦਸ ਗਿਆ ਹੋਊਗਾ ਬਈ।
ਪੰਜ ਤੋਂ ਅੱਠ, ਪੰਜ ਤੋਂ ਅੱਠ।
ਪੰਜ ਤੋਂ ਲੈ ਕੇ ਅੱਠ ਅੱਠ ਤੱਕ ਜਿਹੜਾ ਟੌਪ ਦਾ ਰੇਟ ਹੈ।
ਹਾਂ,
ਤੇ ਜਿਹੜੀ ਮੋਟੀ ਮੂਲੀ ਆ ਜਾਂਦੀ ਆ ਉਹ ਪੰਜ ਰੁਪਈਏ ਵਿਕੀ ਜਾਂਦੀ ਆ ਬਈ। ਜਿਹੜੀ ਲਵੀ ਮੂਲੀ ਐਨ ਪਰੌਠੇ ਜਿਹੜੀ ਬਣਦੀ ਆ ਉਹ ਆ ਗਈ ਅੱਠ ਰੁਪਈਏ ਬਾਈ। ਫਿਲਹਾਲ ਮੂਲੀਆਂ ਬਾਈ ਹੋਰ ਕੀ ਪਿਆ ਆਪਣੇ ਕੋਲੇ?
ਹੈਂ,
ਗੋਭੀ ਸੀ, ਗੋਭੀ ਵਿਕੀ ਹੈ ਦਸ ਤੋਂ ਬਾਰਾਂ।
ਗੋਭੀ ਦਾ ਰੇਟ ਦਸ ਤੋਂ ਬਾਰਾਂ ਰੁਪਈਏ ਰਹਿ ਗਿਆ ਜੀ। ਹਾਂ, ਚਿੱਟੀ ਗੋਭੀ ਵਧੀਆ ਐਨ ਸ਼ਾਨਦਾਰ ਗੋਭੀ, ਹੋਲਸੇਲ ਸਾਰਾ ਇਕੱਠਾ ਲਿਫਾਫਾ ਲੈਣਾ ਪਊਗਾ ਬਾਈ। ਦਸ ਤੋਂ ਬਾਰਾਂ ਰੁਪਈਏ ਕਿਲੋ ਜਿਹੜਾ ਟੌਪ ਦਾ ਰੇਟ ਰਹਿ ਗਿਆ ਹਨਾ। ਤੇ ਇੱਧਰ ਮਾਲ ਸ਼ਾਲ ਬਾਕੀ ਵਗ ਗਿਆ ਬਾਈ,
ਬਾਕੀ ਵਿਕਿਆ ਟਮਾਟਰ ਸੀਗਾ, ਟਮਾਟਰ ਚਾਲੀ ਰੁਪਏ ਵਿਕਿਆ।
ਟਮਾਟਰ ਦਾ ਰੇਟ ਵਧ ਗਿਆ ਹਨਾ, ਪਹਿਲਾਂ ਪੈਂਤੀ ਪੁੰਤੀ ਸੀਗਾ,
ਹਾਂ, ਗੋਲੀ ਤੀਹ, ਪਹਿਲਾਂ ਪੈਂਤੀ ਸੀ, ਪਿੱਛੇ ਟਾਈਟ ਹੋ ਗਿਆ ਵੀ ਯਾਰ।
ਹਾਂ ਹੁਣ ਜਾਣੀ ਅੱਜ ਚਾਲੀ ਰੁਪਈਏ ਬਿਆਲੀ ਰੁਪਈਏ ਤੱਕ ਵੀ ਕਹਿੰਦੇ ਵੀ ਟੌਪ ਰੇਟ ਚੱਲ ਪਿਆ ਹਨਾ।
ਚਾਲੀ, ਹਾਂ, ਚਾਲੀ ਤੋਂ ਬਿਆਲੀ ਵਿਕਿਆ, ਵਧੀਆ ਮਾਲ।
ਤੇ ਆਹ ਆਹ ਟਮਾਟਰ ਛੋਟਾ ਬਾਈ ਆ, ਇਹ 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 ਮੀਡੀਅਮ ਸਾਈਜ਼ ਆ ਗਿਆ ਜਿਹੜਾ ਅਠਾਈ ਰੁਪਈਏ, ਟੌਪ ਦਾ ਰੇਟ ਜਿਹੜਾ ਚਾਲੀ ਚਾਲੀ ਪੰਤਾਲੀ ਰੁਪਏ।
ਇਹ ਵਿਕਿਆ ਅਠਾਈ ਤੀਹ।
ਹੋਰ ਹਰੇ ਪਿਆਜ਼ ਜਿਵੇਂ ਬਾਈ, ਹੋਰ ਵੈਰਾਈਟੀਆਂ ਕਿੱਧਰ ਗਈਆਂ ਸਾਰੀਆਂ? ਸਵੇਰੇ ਵੇਚ ਤੜਕੇ ਕੀ ਕੀ ਸੀਗਾ ਮਤਲਬ?
ਬਾਕੀ ਤੜਕੇ ਹੀ। ਹਾਂ, ਅਰਬੀ ਸੀ, ਅਰਬੀ ਪੰਦਰਾਂ ਸੋਲਾਂ ਵਿਕੀ ਹੈ।
ਅਰਬੀ ਪੰਦਰਾਂ ਸੋਲਾਂ ਰੁਪਈਏ ਵਗੀ, ਸ਼ਿਮਲਾ ਮਿਰਚ ਪੰਜਾਹ ਰੁਪਈਏ ਵਗੀ।
ਸ਼ਿਮਲਾ ਮਿਰਚ ਪੰਜਾਹ ਰੁਪਏ ਵਿਕੀ ਹੈ।
ਠੀਕ ਆ ਬਾਈ।
ਤੇ ਆਪਣੇ ਅਠੱਤਰ ਨੰਬਰ ਹਰੀ ਮਿਰਚ ਵੀਹ ਬਾਈ,
ਅਠੱਤਰ ਨੰਬਰ ਹਰੀ ਮਿਰਚ ਦਾ ਕੀ ਹਿਸਾਬ ਆ?
ਵੀਹ ਬਾਈ
ਵੀਹ ਬਾਈ। ਨਹੀਂ, ਅਠੱਤਰ ਨੰਬਰ ਉਹਦਾ ਕੀ ਕਿਵੇਂ ਆਣੇ? ਅਠੱਤਰ
ਕੁਆਲਿਟੀ ਨੰਬਰ ਹੁੰਦਾ ਹੈ, ਯਾਨੀ ਕਿ ਵਧੀਆ ਬਰੀਕ ਤਿੱਖੀ ਮਿਰਚ।
ਟੌਪ ਕੁਆਲਿਟੀ ਤਿੱਖੀ ਜੀ ਮਿਰਚ, ਇੱਕ ਕਲਾਉ ਜੀ ਹੁੰਦੀ ਆ ਕਾਲੀ ਜੀ ਰੰਗ ਦੀ ਮਿਰਚ, ਉਹ ਪੱਚੀ ਰੁਪਈਏ।
ਹਾਂ, ਅਠੱਤਰ। ਹਾਂ, ਉਹ ਕਾਲੀ ਸੀਗੀ, ਉਹ ਪੱਚੀ ਰੁਪਏ ਵਿਕੀ ਹੈ।
ਠੀਕ ਆ, ਉਹਦਾ ਰੇਟ ਘੱਟ ਹੁੰਦਾ।
ਹਾਂ, ਅਠੱਤਰ ਨੰਬਰ ਦਾ ਘੱਟ ਹੁੰਦਾ ਥੋੜਾ।
ਠੀਕ ਆ, ਥੋੜੀ ਹਰਿਆਲੀ ਚ ਜਿਹੜੀ ਮਿਰਚ ਅਠੱਤਰ ਨੰਬਰ, ਅਠੱਤਰ ਨੰਬਰ ਠੀਕ, ਉਹ ਉਹ ਜਿਹੜੀ ਵਿਕੀ ਆ ਇਹ ਕਾਲੇ ਜਿਹੇ ਰੰਗ ਚ ਆ ਗਈ ਹੈ ਨਾ, ਉਹ ਬਾਈ ਤੋਂ ਤੇਈ ਜਿਹਦਾ ਹਰਾ ਜਿਹਾ ਰੰਗ ਆ ਗਿਆ ਬਾਈ ਹਨਾ, ਉਹ ਬਾਈ ਤੋਂ ਤੇਈ ਬਾਈ ਤੁਹਾਨੂੰ ਜ਼ੂਮ ਕਰਕੇ ਵਿਖਾ ਦੇਣ।
ਆ ਪਈ ਹੈ ਕਾਨਪੁਰ, ਆ ਵਿਕੀ ਹੈ ਵੀਹ ਰੁਪਏ ਕਿਲੋ। ਇਹ ਵੀਹ ਰੁਪਏ ਹੈ। ਹਾਂ, ਇਹ ਵਿਕੀ ਹੈ ਬਾਈ ਤੋਂ ਤੇਈ। ਹਾਂ,
ਲੈ ਬਾਈ, ਜਾਣੀ ਯਾਰ ਮੋਟਾ ਹਿਸਾਬ ਲਾਈਏ ਵੀਹ ਪੱਚੀ ਦਾ ਰੇਟ ਹੈਗਾ, ਵੀਹ ਤੋਂ ਲੈ ਕੇ ਪੱਚੀ ਤੱਕ ਜਿਵੇਂ ਜਿਵੇਂ ਮਿਰਚ ਆ ਨਾ।
ਵੀਹ ਪੱਚੀ ਦਾ,
ਟੌਪ ਦਾ ਪੱਚੀ ਦਾ, ਤੀਹ ਦਾ ਨਹੀਂ ਵਿਕਦੀ।
ਪੱਚੀ ਨਾ ਤੀਹ ਰੁਪਏ ਨਹੀਂ ਹੈ।
ਹਾਂ, ਤੇ ਬਾਕੀ ਆਪਣੀ ਦੁਕਾਨ ਦਾ ਨਾਮ ਕਿੰਨਾ ਸੀ ਭਰਾ?
ਆਰ ਕੇ ਚਾਰ ਵੀਹ ਚਾਰ ਵੀਹ ਚਾਰ
ਆਰ ਕੇ ਚਾਰ ਨੰਬਰ ਵੀਹ ਚਾਰ ਤੇ ਖੜੇ ਆ ਬਾਈ ਹਨਾ। ਤੇ ਬਾਈ ਦਾ ਫੋਨ ਨੰਬਰ ਸ਼ੇਅਰ ਕਰ ਦਿੰਦੇ ਆ, ਕਨੈਕਟ ਕਰ ਲੈ ਬਾਈ। ਕਿੰਨਾ ਨਾਮ?
ਅਠੱਤਰ ਅੱਠ ਸੌ ਤਿਰਾਸੀ ਅਠਾਈ ਛੇ ਸੱਠ
ਠੀਕ ਹੈ ਜੀ, ਅਠੱਤਰ ਅੱਠ ਤਿਰਾਸੀ ਅਠਾਈ ਛੇ ਸੱਠ ਬਾਈ ਦਾ ਨੰਬਰ ਆ ਗਿਆ।
ਸੱਠ।
ਤੇ ਉਹ ਬਾਈ ਨੂੰ ਵੀ ਹੁਣ ਪਾਲਕ ਸਰੋਂ ਦਾ ਵੀ ਰੇਟ ਪਤਾ ਕਰਕੇ ਆਉਂਦੇ ਬਾਈ ਕੀ ਚੱਲੀ ਜਾਂਦਾ। ਹੋਰ ਭਰਾ ਠੀਕ ਆ? ਲੈ ਬਾਈ ਆ ਜਕਰਾ ਦੀ ਇੱਧਰ ਬਾਈ ਤੋਂ ਪਤਾ ਕਰਦੇ ਆ ਜਿਹੜੇ ਰੇਟ ਵਗੈਰਾ ਕੀ ਚੱਲੀ ਜਾਂਦੇ ਜੀ, ਕਿਉਂਕਿ ਪਾਲਕ ਦਾ, ਮੇਥੇ ਦਾ, ਸਰੋਂ ਦਾ ਸਾਰੇ ਅੱਜ ਤੁਹਾਨੂੰ ਰੇਟ ਵਿਖਾਵਾਂਗੇ ਬਾਈ। ਇਹਦਾ ਵੇਚਦੇ ਪਰਚੂਨ। ਆਪਾਂ ਚੱਲਦੇ ਕਿਸਾਨਾਂ ਕੋਲ ਇੱਧਰ ਸਿੱਧਾ ਬਾਈ, ਤੇ ਕਿਸਾਨਾਂ ਕੋਲੇ ਸਿੱਧਾ ਡਾਇਰੈਕਟ ਪੁੱਛ ਕੇ ਆਉਂਦੇ ਆ ਰੇਟ ਵੀ ਅੱਜ ਜਿਹੜਾ ਕੀ ਚੱਲਿਆ। ਇੱਧਰ ਵੇਖੋ, ਇੱਧਰ ਕਿਸਾਨ ਵੇਚੀ ਜਾਂਦੇ ਸਿੱਧਾ। ਤੇ ਧਨੀਆ ਪਿਆ ਬਾਈ, ਤੇ ਇੱਧਰ ਪਿਆ ਬੱਲੇ ਸੌ ਦਾ ਪੰਜ ਕਿਲੋ ਧਨੀਆ, ਵੀਹ ਰੁਪਈਏ ਕਿਲੋ ਰਹਿ ਗਿਆ। ਲੈ ਬਈ ਆ ਬਾਈ ਜਾਂਦਾ ਵੀਹ ਵੀਹ ਰੁਪਈਏ ਕਿਲੋ ਦੇ ਹਿਸਾਬ ਨਾਲ ਧਨੀਆ ਇੱਧਰ ਵਿਕੀ ਜਾਂਦਾ। ਇੱਥੇ ਮੇਲਾ ਲੱਗਿਆ ਹੁੰਦਾ ਸਵੇਰੇ, ਕਿੱਡੀ ਢੱਗ ਲੱਗੀ ਇੰਨੀ ਉੱਚੀ ਹੋਊਗੀ ਢੱਗ ਇਹ ਸਵੇਰੇ। ਅੱਛਾ, ਕਿਆ ਬਾਤ ਆ, ਇੰਨਾ ਕੁ ਰਹਿ ਗਿਆ। ਵੇਖ ਲਓ ਬਾਈ ਸਵੇਰੇ ਚਾਰ ਚਾਰ ਪੰਜ ਪੰਜ ਮਾਲ ਜਿਹੜਾ ਵਿਕ ਜਾਂਦਾ। ਤੇ ਆਹ ਵੇਖ ਲਓ ਹਲੇ ਵੀ ਜਿਹੜਾ ਧੜਾਧੜ ਵਿਕੀ ਜਾਂਦਾ, ਸੌ ਦਾ ਪੰਜ ਕਿਲੋ ਲੈ ਜਾਓ ਮਿੱਤਰੋ ਜਿੰਨਾ ਚੱਕਣਾ ਜੀ ਹਨਾ। ਇੱਧਰ ਪਾਲਕ ਆ ਗਿਆ ਬਾਈ, ਪਾਲਕ ਦਾ ਰੇਟ ਵੀ ਤੁਹਾਨੂੰ ਪੁੱਛ ਕੇ ਦੱਸਦੇ ਆ ਵੀ ਅੱਜ ਕਿਵੇਂ, ਅੱਜ ਕਿਵੇਂ ਤੇਜ਼ੀ ਆ ਬਾਈ, ਅੱਜ ਆਈ ਤੇਜ਼ੀ ਕਿ ਨਹੀਂ?
उतना ही रेट है जो चल रहा है।
ਉਤਨਾ ਹੀ ਰੇਟ ਹੈ, ਸੌ ਦਾ ਪੰਜ ਕਿਲੋ।
हाँ हाँ, सौ से पाँच किलो चल रहा है।
ਕਿਆ ਬਾਤ ਹੈ ਜੀ।
पालक पालक दस रुपये।
ਤੇ ਪਾਲਕ ਦਸ ਰੁਪਈਏ ਦੀ ਗੁੱਟੀ, ਠੀਕ ਹੈ। ਤੇ ਇੱਧਰ ਜਿਵੇਂ ਸਰੋਂ ਪਈ ਸੀ ਉਹ ਵਿਕ ਗਿਆ ਸਵੇਰੇ?
सर आया ही नहीं आज यहाँ पर।
ਸਰੋਂ ਆਏ ਨਹੀਂ।
ਫਿਲਹਾਲ ਪਾਲਕ ਤੇ ਧਨੀਆ ਹੀ ਸੀ, ਤੇ ਮੇਥੇ
ਮੇਥੇ ਦਸ ਰੁਪਏ ਗੁੱਟੀ।
ਮੇਥੇ ਵੀ ਦਸ ਰੁਪਏ। ਲੈ ਬਈ ਆਹ ਵੀ ਦਸ ਰੁਪਏ ਦੀ ਗੁੱਟੀ ਹੈ ਜੀ, ਤੇ ਮੇਥੇ ਵੀ ਦਸ ਰੁਪਏ ਦੀ ਗੁੱਟੀ ਆ। ਆਹ ਜਿਹੜਾ ਸੌ ਰੁਪਏ ਦਾ ਪੰਜ ਕਿਲੋ ਵਿਕੀ ਜਾਂਦਾ ਧਨੀਆ ਬਾਈ ਹਨਾ। ਤੇ ਇਹ ਵੀ ਜ਼ਰੂਰੀ ਹੈ ਮਿੱਤਰੋ, ਇਹ ਚੀਜ਼ਾਂ ਵੀ ਜ਼ਰੂਰੀ ਹੈ ਵੀ ਆਹ ਰੇਟ ਜਿਹੜੇ ਇੱਧਰ ਵਿਕੀ ਜਾਂਦਾ, ਪਰ ਰੌਣਕ ਮੇਲਾ ਇੱਥੇ ਜ਼ਿਆਦਾ ਲੱਗਿਆ ਰਹਿੰਦਾ ਬਾਈ। ਤੇ ਆਹ ਹੀ ਸੀਗੇ ਇੱਧਰ ਪਾਲਕ ਤੇ ਧਨੀਆ, ਤੇ ਬਾਕੀ ਸਾਰਾ ਮਾਲ ਸ਼ਾਲ ਵਿਕ ਗਿਆ ਹੁਣ ਮੇਰੇ ਹਿਸਾਬ ਨਾਲ। ਤੇ ਆਹ ਤਾਂ ਬਾਈ ਪਰਚੂਨ ਵੇਚੀ ਜਾਂਦਾ, ਪਰਚੂਨ ਦਾ ਰੇਟ ਤਾਂ ਯਾਰ ਤੁਹਾਨੂੰ ਬਾਅਦ ਚੋਂ ਦੱਸਾਂਗੇ ਨਾ, ਕਿਉਂਕਿ ਪਰਚੂਨ ਦਾ ਰੇਟ ਮੁੜ ਕੇ ਮਿਕਸ ਹੋ ਜਾਊਗਾ। ਇਹ ਸਾਰੇ ਆਪਾਂ ਹੋਲਸੇਲ ਦੇ ਰੇਟ ਗਣਾਈ ਜਾਂਦੇ ਬਾਈ, ਤੇ ਪਰਚੂਨ ਦਾ ਰੇਟ ਮਿਕਸ ਨਹੀਂ ਕਰਨਾ। ਤੇ ਐਂਡ ਤੇ ਤੁਹਾਨੂੰ ਵੈਸੇ ਮੈਂ ਨਾ ਇੱਕ ਰੇਹੜੀ ਤੋਂ ਤੁਹਾਨੂੰ ਆਪਾਂ ਪਰਚੂਨ ਦੇ ਰੇਟ ਵੀ ਗਿਣਾ ਦਿਆਂਗੇ ਨਾ, ਕੀ ਕੀ ਚੱਲੀ ਜਾਂਦੇ ਆ। ਆ ਜਾਓ ਕਰਾਂ ਦੀ ਇੱਧਰ ਗੋਭੀ ਵਾਲੇ ਪਾਸੇ ਰੌਣਕ ਮੇਲਾ ਬਹੁਤ ਲੱਗਿਆ ਪਿਆ ਬਈ। ਗੋਭੀ ਵੇਲੋ ਧੜਾ ਧੜਾ ਆਈ ਜਾਂਦੀ ਆ, ਤੇ ਗੋਭੀ ਦਾ ਫਿਲਹਾਲ ਰੇਟ ਜਿਹੜਾ ਕੀ ਚੱਲਿਆ ਜੀ। ਤੇ ਇੱਧਰ ਬੈਂਗਣੀ ਪਈ ਆ, ਭਿੰਡੀਆਂ ਪਈਆਂ, ਤੇ ਇੱਧਰ ਹਾਂਜੀ ਕਿਵੇਂ ਆ? ਦੇਖਦਾ ਨਾ ਵੀਡੀਓ? ਕਿਆ ਬਾਤ ਆ, ਹੋਰ ਸੈੱਟ ਆ? ਕਿਆ ਬਾਤ ਆ। ਲੈ ਬਾਈ, ਤੇ ਇੱਧਰ ਇੱਧਰ ਬਾਈ ਨਾਲ ਵੀ ਗੱਲਬਾਤ ਕਰਦੇ ਆ। ਤੇ ਹੋਰ ਮਿੱਤਰੋ ਕੀ ਕੀ ਰੇਟ ਜਿਹੜੇ ਚੱਲੀ ਜਾਂਦੇ ਆ ਫਿਲਹਾਲ। ਆ ਜਾਓ ਕਰਾਂ ਦੀ ਲਾ, ਇੱਧਰ ਨੂੰ ਚੱਲਦੇ ਆ ਬਾਈ।
ਮੈਂ ਨਹੀਂ ਦੂੰਗਾ ਨਾ ਤੇ ਭਾਈ ਪਤਾ।
ਸਤਿ ਸ਼੍ਰੀ ਅਕਾਲ ਜੀ ਸੇਠ ਸਾਹਿਬ, ਸਿਹਤਾਂ ਕਿਵੇਂ ਜੀ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ।
ਜਾਗਟਾਂ ਵਾਲਾ ਟਾਈਮ ਆ ਗਿਆ ਜੀ, ਹੁਣ ਤਾਂ ਕੋਟ ਕੂਟ ਪਾਇਆ ਅੱਜ।
ਠੰਡ ਆ ਗਈ, ਬਜ਼ੁਰਗ ਹੋ ਗਏ ਹੁਣ, ਸਿਆਣੇ ਹੋ ਗਏ।
ਆਏ ਹਾਏ, ਸਹੀ ਹੈ ਜੀ, ਮੈਂ ਵੀ ਪਾ ਲਾ ਫਿਰ ਹਨਾ, ਕਦੇ ਬਿਮਾਰ ਹੋ ਜਾਈਏ।
ਪਾਲ ਪਾਲ ਕਈ ਵਾਰ ਬੰਦਾ ਨਾ ਇਹਦੇ ਵਿੱਚ ਠੰਡ ਜੀ ਲਵਾ ਕੇ ਬਹਿ ਜਾਂਦਾ ਫਿਰ।
ਸਹੀ ਹੈ ਜੀ, ਮੁੜ ਕੇ ਚਾਰ ਦਿਨ ਪਿਆ ਹੀ ਰਹਿੰਦਾ ਹਨਾ, ਮੁੜ ਕੇ ਜੋ ਕਾੜੇ ਬਣਾਉਣਾ ਪੀਵਾਂਗੇ, ਪਹਿਲਾਂ ਹੀ ਬਚਦੇ।
ਹਾਂ, ਫਿਰ ਕਾੜੇ ਕਾੜੇ ਵੀ ਨਹੀਂ ਕੰਮ ਕਰਦੇ ਫਿਰ।
ਸਹੀ। ਲੈ ਬਈ ਇਧਰ ਗੋਭੀ ਬਹੁਤ ਕੁਆਲਿਟੀ ਦੀ ਆਈ ਹੈ ਇਧਰ ਬਾਈ ਕੋਲੇ। ਤੇ ਬਾਈ ਕੀ ਕੀ ਰੇਟ ਚੱਲੀ ਹੈ ਜੀ?
ਇਹ ਵਿਕਿਆ ਜੀ ਚੌਦਾਂ, ਖਰਚਾ ਖਰਚਾ ਉੱਪਰ।
ਚੌਦਾਂ ਰੁਪਈਏ ਖਰਚਾ ਉੱਪਰ। ਸਹੀ ਹੈ ਜੀ, ਚੌਦਾਂ ਚੌਦਾਂ ਰੁਪਈਏ ਜਿਹੜਾ ਗੋਭੀ ਦਾ ਰੇਟ ਜਿਹੜਾ ਚੱਲੀ ਜਾਂਦਾ। ਉਹਨਾਂ ਦੀ ਕੁਆਲਿਟੀ ਚੈੱਕ ਕਰੋ ਯਾਰ, ਫੇਰ ਗੱਲ ਕਰੋ ਭਲਾ। ਕੁਆਲਿਟੀ ਐ ਰੂੰ ਵਰਗੀ ਚਿੱਟੀ ਪਈ ਆ ਬਾਈ ਗੋਭੀ, ਹੈ ਪੈਂਦਾ ਨਾ ਭੁਲੇਖਾ ਰੂੰ ਦਾ। ਲੈ ਲੈ ਕਿਆ ਬਾਤ ਹੈ, ਕੁਆਲਿਟੀ ਬਹੁਤ ਸੋਹਣੀ ਆਈ ਆ ਬਾਈ। ਤੇ ਇਹ ਟੌਪ ਦਾ ਰੇਟ ਜਿਹੜਾ ਚੌਦਾਂ ਕੁ ਰੁਪਈਏ ਵੈਸੇ ਉੱਪਰ ਖਰਚਾ ਜਿਹੜਾ ਵਿਕੀ ਜਾਂਦਾ। ਤੇ ਬਾਕੀ ਰੇਟ ਦਸ ਦਾ ਬਾਰਾਂ ਬਾਰਾਂ ਵਾਲੀ ਵੀ ਜਿਹੜੀ ਇੱਧਰ ਪਈ ਆ ਪੀਲੇ ਰੰਗ ਦੀ, ਉਹ ਵੀ ਮਿਲ ਜਾਂਦੀ ਹੈ, ਪਰ ਆਹ ਹੋਲਸੇਲ ਦੇ ਰੇਟ ਆ ਬਾਈ ਹਨਾ।
ਉਧਰ ਨੂੰ ਦੇਖ ਲੈ ਕਿ ਬੱਲੇ ਦੀ
ਤੇ ਆਹ ਲੈ ਲਓ ਜਿਹੜੇ ਅਠਾਰਾਂ ਅਠਾਰਾਂ ਵੀਹ ਵੀਹ ਕਿਲੋ ਦਾ ਇੱਥੇ ਗੱਠ ਹੋਊਗੀ, ਤੇ ਇਹ ਸਾਰਾ ਚੌਦਾਂ ਰੁਪਈਏ ਦੇ ਹਿਸਾਬ ਨਾਲ, ਪੰਦਰਾਂ ਦੇ ਹਿਸਾਬ ਨਾਲ ਜਿਹੜਾ ਹੋਲਸੇਲ ਦਾ ਰੇਟ ਬਾਈ, ਇਕੱਠੀ ਲੈਣਾ ਪੈਂਦਾ ਮਾਲ ਸ਼ਾਲ, ਕਿਲੋ ਦੋ ਕਿਲੋ ਅੰਦਰੋਂ ਨਹੀਂ ਮਿਲਦਾ ਜੀ। ਹੋਰ ਬਾਊ ਜਿਵੇਂ ਹੋਰ ਵੈਰਾਈਟੀਆਂ ਕਿਹੜੀਆਂ ਸੀਗੀਆਂ ਜੀ ਆਪਣੇ?
ਦੇਸੀ ਵੈਰਾਈਟੀ ਅੱਠ ਨੌ ਰੁਪਏ ਦੀ ਦੇਸੀ ਆ ਸਾਹਮਣੇ ਪਈ ਆ।
ਦੇਸੀ? ਅੱਛਾ ਆਹ ਸਾਹਮਣੇ ਪਈ ਆ ਅੱਠ ਨੌ ਰੁਪਈਏ। ਇਧਰ ਅੱਜ ਬੀਜੀ ਅੱਜ ਗਾਹਕ ਹੈਗਾ ਜੀ ਤੁਹਾਡੇ ਕੋਲ ਚੰਗਾ ਹਨਾ। ਤੇ ਹੋਰ ਜਿਵੇਂ ਇਧਰ ਖੜ ਜਾਓ, ਇੱਕ ਬੈਂਗਣੀ ਪਈ ਸੀ, ਬੈਂਗਣੀ ਜੀ ਦਸ ਗਿਆਰਾਂ ਰੁਪਈਏ ਨਾ।
ਆਲੂ ਦਾ ਪੰਜ ਸੌ ਰੁਪਏ ਵਿਕਿਆ ਦਾ, ਬੈਂਗਣੀ ਦਾ ਦਸ ਗਿਆਰਾਂ ਰੁਪਏ,
ਤੇ ਜਿਹੜਾ ਭੁਰਥ ਜੀ ਪੰਦਰਾਂ ਰੁਪਏ।
ਪਰਸਾ ਪੰਦਰਾਂ ਰੁਪਏ,
ਲੈ ਵੀ ਦਸ ਬਾਰਾਂ ਰੁਪਈਏ ਬੈਂਗਣੀ ਤੇ ਬਾਰਾਂ। ਭਿੰਡੀ ਨਹੀਂ ਆਈ ਜੀ ਅੱਜ?
ਭਿੰਡੀ ਪੱਚੀ ਰੁਪਏ।
ਗੁੱਸਾ ਕਰ ਗਈ ਭਿੰਡੀ ਅੱਜ।
ਭਿੰਡੀ ਗੁੱਸਾ ਕਰੀ ਹੁਣ ਵਿਆਹ ਬੋਲੇ ਲੈਂਦੇ ਨੇ ਭਿੰਡੀਆਂ
ਸਹੀ ਹੈ ਜੀ, ਪੱਚੀ ਕੁ ਰੁਪਈਏ ਉਹਦਾ। ਤੇ ਬੰਦ ਗੋਭੀ ਜੀ?
ਨਾ ਹੁਣ ਵੀ ਕਰਾ ਸਕਦੇ ਆ।
ਸਹੀ ਹੈ ਜੀ। ਲੈ ਬਈ ਸਾਰੇ ਰੇਟ ਤੁਹਾਨੂੰ ਐ ਧੜਾ ਧੜ ਗਣਾਈ ਦਾ, ਕਰੀ ਬੰਦ ਗੋਭੀ ਦਾ ਰੇਟ ਜ਼ਰੂਰ ਗਿਣਾ ਦਿਓ।
ਬੰਦ ਗੋਭੀ ਵੀਹ ਰੁਪਏ।
ਲੈ ਬਈ ਆਹ ਵੀਹ ਰੁਪਏ ਨੰਬਰ ਦੇ ਕੇ ਆਵਾਂਗੇ ਬਾਈ ਦਾ, ਵੀਹ ਰੁਪਈਏ ਪਲੱਸ ਨਾ ਉੱਪਰ ਖਰਚਾ ਜਿਵੇਂ ਤੁਹਾਨੂੰ ਕਹਿ ਦਿੰਦੇ ਆ। ਤੇ ਵੀਹ ਵੀਹ ਰੁਪਈਏ ਦੀ ਬੰਦ ਗੋਭੀ ਦੀ ਪਹਿਲਾਂ ਕੁਆਲਿਟੀ ਚੈੱਕ ਕਰਿਓ ਬਾਈ, ਤੇ ਫਿਰ ਮਿੱਤਰੋ ਗੱਲਬਾਤ ਕਰਿਓ ਜੇ। ਲੈ ਬਾਈ, ਤੇ ਆਹ ਆਹ ਰੇਟ ਜਿਹੜੇ ਵੀਹ ਬਾਈ ਪੱਚੀ ਤੱਕ ਵੀ ਹੋ ਸਕਦਾ ਇਹ ਵਿਕੀ ਜਾਂਦੀ ਹੋਵੇ। ਆਹ ਪਈ ਆ ਜਿਹੜੀ ਬੈਂਗਣੀ ਦਾ ਰੇਟ ਗਿਣਾਇਆ ਸੀਗਾ ਤੁਹਾਨੂੰ। ਲਓ ਬਈ ਆਹ ਬੈਂਗਣੀ ਪਈ ਆ ਜੀ। ਤੇ ਬਾਕੀ ਸਾਰੇ ਰੇਟ ਮਿੱਤਰੋ ਇੱਧਰ ਗਿਣਾਤੇ ਆ। ਗੋਭੀ ਹੋ ਗਈ ਆ, ਬੈਂਗਣੀ ਹੋ ਗਈ ਆ, ਤੇ ਗੋਭੀ ਅੱਗੇ ਨਾਲੋਂ ਜੇ ਮੰਨ ਕੇ ਚੱਲ ਗੱਲ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਵਾਲੀ ਜਿਹੜੀ ਵਿਕੀ ਜਾਂਦੀ। ਸਾਹਮਣੇ ਬੋਰਡ ਵਿਖਾ ਦਿੰਦੇ ਆ ਜੀ, ਨਿਰਮਲ ਸਿੰਘ ਐਂਡ ਕੰਪਨੀ। ਤੇ ਚੁਰਾਨਵੇਂ ਛੇ ਤਰਤਾਲੀ, ਲਓ ਬਾਈ ਚੁਰਾਨਵੇਂ ਛੇ ਤਰਤਾਲੀ ਸਤਵੰਜਾ ਅੱਠ ਤੇਈ, ਚੁਰਾਨਵੇਂ ਛੇ ਤਰਤਾਲੀ ਸਤਵੰਜਾ ਅੱਠ ਤੇਈ। ਲਓ ਬਾਈ ਕਨੈਕਟ ਬਾਈ ਨਾਲ ਕਰ ਲਿਓ ਜਦੋਂ ਮਰਜ਼ੀ। ਤੇ ਆ ਜਾਓ ਕਰਾਂ ਦੀ ਹੋਰ ਵੈਰਾਈਟੀਆਂ। ਇੱਧਰ ਪੇਠਾ ਪਿਆ, ਜਿਵੇਂ ਪੇਠੇ ਦਾ ਰੇਟ ਤੁਹਾਨੂੰ ਗਿਣਾਉਣੇ ਆ ਬਾਈ। ਪੇਠਾ ਕੀ ਰੇਟ ਵਿਕੀ ਜਾਂਦਾ? ਲਿਫਾਫਿਆਂ ਵਾਲਾ ਪੇਠਾ ਹੀ ਜਾਂਦਾ ਬਾਈ। ਬਾਈ ਕੀ ਹਾਲ ਚਾਲ ਹੈ ਜੀ? ਸਿਰ ਦਾ ਠੀਕ ਹੈ ਜੀ? ਹੋਰ ਬਾਈ ਕੀ ਹਾਲ ਚਾਲ ਹੈ ਜੀ? ਸਿੱਧਾ ਕਾਇਮ ਹੈ ਜੀ? ਕਰੋ ਗੱਲ ਬਾਈ ਦੋ ਮਿੰਟ।
ਹਾਂ ਹਾਂ, ਕਰੋ ਕਰਾਓ ਕਰਾਓ ਗੱਲ ਗੱਲ।
ਲੈ ਬਾਈ ਪੇਠਾ ਜਿਵੇਂ ਆਈ ਜਾਂਦਾ, ਕਿਹੜੀ ਸਾਈਡ ਦਾ ਆਈ ਜਾਂਦੇ ਫਿਲਹਾਲ ਹੁਣ?
ਪੇਠਾ ਯੂਪੀ ਦਾ ਵੀਰੇ ਇਹ।
ਲੈ ਬਾਈ ਯੂਪੀ ਵਾਲੀ ਸਾਈਡ ਤੋਂ ਆ ਗਿਆ ਪੇਠਾ। ਜਿਹੜੀ ਗੱਲਬਾਤ ਕਰਾਉਂਦੇ ਆ ਬਾਈ ਨਾਲ। ਕੀ ਰੇਟ ਵਿਕੀ ਜਾਂਦਾ ਜੀ ਇਹ?
ਇਹ ਬਾਰਾਂ ਪੰਦਰਾਂ ਰੁਪਏ ਵਿਕੀ ਜਾਂਦਾ ਵੀਰ ਜੀ।
ਬਾਰਾਂ ਪੰਦਰਾਂ ਰੁਪਏ ਕਿਲੋ। ਅੱਜ ਬਾਈ ਕਿਵੇਂ ਸੀ ਮਾਹੌਲ ਸਵੇਰੇ ਮੰਡੀ ਦੇ ਵਿੱਚ, ਕਿਵੇਂ ਠੰਡਾ ਤੇ ਤੇਜ਼ ਆ?
ਬਹੁਤ ਵਧੀਆ ਵੀਰੇ, ਵਧੀਆ ਵਧੀਆ ਵਧੀਆ।
ਪੂਰਾ ਤੇਜ਼ ਕੰਮ ਸੀਗਾ।
ਹਾਂ ਜੀ ਹਾਂ, ਤੇਜ਼ੀ ਹੈ।
ਲੈ ਬਾਈ ਸਵੇਰੇ ਮੈਂ ਨਾ ਮਾਲ ਸ਼ਾਲ ਵਾਧੂ ਪਿਆ ਹੋਊਗਾ ਇੱਥੇ ਫਿਲਹਾਲ, ਮੈਂ ਲੇਟ ਹੋ ਜਾਂਦਾ ਜੀ, ਹੁਣ ਤਾਂ ਕਲੀਅਰ ਹੋ ਗਿਆ ਜੀ ਹਨਾ।
ਹੁਣ ਤਾਂ ਕਲੀਅਰ ਹੋ ਚੁੱਕਿਆ, ਕਲੀਅਰ ਹੋ ਗਿਆ।
ਤੇ ਮਿਰਚ ਦਾ ਰੇਟ ਬਣਿਆ ਜੀ ਅੱਗੇ ਨਾਲੋਂ?
ਹਾਂਜੀ। ਮਿਰਚ ਪੱਚੀ ਤੀਹ।
ਪੱਚੀ ਤੀਹ ਰੁਪਏ ਜਿਹੜਾ ਮਿਰਚ ਦਾ ਰੇਟ ਬਾਈ। ਆਹ ਵੇਖ ਲਓ ਇੱਧਰ ਤੇ ਕੁਆਲਿਟੀ ਚੈੱਕ ਕਰਿਓ ਜੀ। ਬਾਕੀ ਅਠੱਤਰ ਨੰਬਰ ਮੈਂ ਇਹਦਾ ਕੀ ਹਿਸਾਬ ਹੁੰਦਾ ਬਾਈ?
ਇਹ ਅਠੱਤਰ ਨੰਬਰ ਮਿਰਚ ਹੈ। ਹੂੰ ਕੌੜੀ ਹੈ ਵੀਰੇ, ਸਫਾਈ ਹੁੰਦੀ ਹੈ ਪੂਰੀ, ਪਤਲੀ।
ਅਠੱਤਰ ਨੰਬਰ ਟੌਪ ਆ ਜਾਂਦੀ ਹੈ, ਠੀਕ। ਇਹਦੇ ਚ ਹੋਰ ਕਿਹੜੇ ਕਿਹੜੇ ਨੰਬਰ ਆਉਂਦੇ ਆ ਮਿਰਚ? ਜਿਵੇਂ ਅਠੱਤਰ ਨੰਬਰ ਹੋ ਗਿਆ ਜਾਂ ਇੱਕ ਕਾਨਪੁਰ ਆ ਜਾਂਦੀ ਹੈ, ਉਹਦਾ ਰੇਟ ਤੇਜ਼ ਹੁੰਦਾ।
ਕਾਨਪੁਰ ਹੁੰਦੀ ਹੈ ਵੀਰੇ ਇਸ ਤੋਂ ਬਾਅਦ। ਹੂੰ
ਸਹੀ ਹੈ ਜੀ। ਤੇ ਅਠੱਤਰ ਨੰਬਰ ਯਾਨੀ ਵਧੀਆ ਮੰਨੀ ਜਾਂਦੀ ਹੈ, ਪੂਰੀ ਓਕੇ ਨੰਬਰ ਮੰਨੀ ਜਾਂਦੀ ਹੈ ਜੀ ਅਠੱਤਰ ਨੰਬਰ ਤੇ ਬਾਈ ਹਨਾ।
ਹਾਂਜੀ, ਪੂਰੀ ਓਕੇ ਹੈ।
ਇਧਰ ਪੇਠੇ ਦਾ ਰੇਟ ਆ ਗਿਆ ਬਾਈ, ਮਿਰਚ ਦਾ ਆ ਗਿਆ। ਹੋਰ ਆਪਣੇ ਕੋਲੇ ਮਤਲਬ ਜਿਵੇਂ
ਜਿਮੀਕੰਦ।
ਆਮਲਾ, ਆਮਲਾ ਵੀ ਆਮਲਾ ਵੀ ਆਂਦਾ ਇਹਨਾਂ ਦੀ ਆੜਤ ਦੇ ਉੱਤੇ।
ਜਿਮੀ ਕੰਦ ਆਮਲਾ ਵੀ ਆ ਗਿਆ। ਲੈ ਬਈ ਆਮਲਾ ਵਿਖਾਈਏ ਪਹਿਲਾਂ।
ਜੇ ਕਿਸੇ ਨੇ ਅਚਾਰ ਪਾਣਾ ਹੋਵੇ, ਕਿਸੇ ਨੇ ਮੁਰੱਬੇ ਪਾਣੇ ਹੋਣ, ਦੇਖੋ ਆਮਲਾ,
ਹਾਂ ਕਿਆ ਬਾਤ ਆ ਬਾਈ। ਲੈ ਬਾਈ ਆਮਲਾ ਸ਼ੁਰੂ ਹੋ ਗਿਆ ਬਾਈ ਜਾਨੀ, ਵੇਖ ਲਓ ਤੁਸੀਂ ਹਨਾ।
ਦੇਖੋ ਸਿਆਣਿਆਂ ਦਾ ਕਹਾਣਾ, ਇੱਕ ਆਮਲਾ ਫਿਰ ਪਤਾ ਲੱਗਦਾ।
ਹਾਂ ਸਿਆਣਿਆਂ ਦਾ ਕਹਿ ਤੇ ਆਮਲੇ ਦਾ ਖਾਂਦਾ ਫੇਰ ਪਤਾ ਲੱਗਦਾ ਹੈ।
ਇੱਕ ਆਮਲਾ ਦਸ ਸੰਤਰਿਆਂ ਦੇ ਮੁਕਾਬਲੇ 'ਚ ਹੈ ਜੀ।
ਕਿਆ ਬਾਤ ਹੈ ਜੀ।
ਹਾਂ, ਜੇ ਕਿਸੇ ਨੇ ਆਮਲਾ ਲੈਣਾ ਹੋਵੇ, ਜਤਿੰਦਰ ਕੁਮਾਰ ਰਾਜਨ ਦੀ ਦੁਕਾਨ ਤੇ ਪਹੁੰਚੋ, ਵਾਜਬ ਰੇਟ ਤੇ ਆਮਲਾ ਮਿਲੂਗਾ।
ਹਾਂ ਕਿਆ ਬਾਤ ਹੈ ਜੀ। ਕੀ ਕੀ ਰੇਟ ਆ ਬਾਈ ਅੱਜ ਫਿਰ?
ਉਹ ਰੇਟ ਬਹੁਤ ਹੀ ਨਾਰਮਲ ਹੈ ਜੀ, ਤੀਹ ਰੁਪਏ ਕਿਲੋ।
ਤੀਹ ਰੁਪਏ ਕਿਲੋ ਦੇ ਹਿਸਾਬ ਨਾਲ ਜਿਹੜਾ ਆਮਲਾ ਜਿਹੜਾ ਵਿਕੀ ਜਾਂਦਾ ਬਾਈ, ਫੁੱਲ ਸਾਈਜ਼ ਨਾਲੇ ਮੋਟਾ।
ਹਾਂਜੀ, ਫੁੱਲ ਸਾਈਜ਼ ਐਨ ਵਧੀਆ।
ਤੇ ਕਿਆ ਬਾਤ ਹੀ ਆ ਯਾਰ।
ਮੈਂ ਕਿਹਾ ਜੀ ਤੁਸੀਂ ਮੁਰੱਬਾ ਪਾ ਸਕਦੇ ਹੋ, ਐਨ ਪੂਰਾ ਆਨੰਦ ਦਊਗਾ।
ਹਾਂ ਪੂਰਾ ਆਨੰਦ ਦੇਊ ਤੋਂ ਚਾਰ ਪੈ ਜਾਣਾ ਇਹਦਾ।
ਹਾਂਜੀ, ਅਚਾਰ ਪੈ ਜਾਵੇ ਸਭ ਤੋਂ ਵਧੀਆ।
ਕਿਆ ਬਾਤ ਬਣ ਜਾਣਾ ਪੇਟ ਵਾਸਤੇ ਸਭ ਤੋਂ ਵਧੀਆ।
ਬੱਚਿਆਂ ਨੂੰ ਆਪਣਿਆਂ ਨੂੰ ਖਾਲੀ ਪੇਟ ਇੱਕ ਆਮਲਾ ਜ਼ਰੂਰ ਖਵਾਓ ਤਾਂ ਕਿ ਉਹਨਾਂ ਦੀ ਸਿਹਤ 'ਚ ਹਮੇਸ਼ਾ ਤੰਦਰੁਸਤੀ ਰਹੇ, ਪੇਟ ਦੀ ਕੋਈ ਬਿਮਾਰੀ ਨਾ ਲੱਗੇ।
ਸਹੀ ਆ ਬਾਈ। ਇਹਦਾ ਡਾਕਟਰ ਵੀ ਆ ਬਾਈ ਨਾਲ ਯਾਰ। ਹਾਂ ਮੈਂ ਨਹੀਂ ਸਹੀ ਆ, ਸਹੀ ਆ ਬਾਈ, ਸਹੀ ਆ ਭਰਾ, ਬਹੁਤ ਵਧੀਆ ਬਾਈ, ਬਹੁਤ ਵਧੀਆ।
ਨਹੀਂ ਜੀ, ਸਮਝੋ ਇਹਦੀ ਜਾਣਕਾਰੀ ਤਾਂ ਹਰ ਇੱਕ ਨੂੰ ਹੁੰਦੀ ਹੈ, ਤੁਹਾਨੂੰ ਵੀ ਆ ਕਿ ਆਮਲਾ ਕਿੰਨਾ ਗੁਣਕਾਰੀ ਹੈ। ਹਾਂਜੀ,
ਤੇ ਨੰਬਰ ਕਿੰਨਾ? ਫੋਨ ਨੰਬਰ ਵੀ ਦੇ ਕਰਾਂ ਦੀ ਜਿਹਨੇ ਆਮਲਾ ਲੈਣਾ।
ਫੋਨ ਨੰਬਰ ਲਓ ਜੀ ਆਮਲਾ ਬਾਹਰ ਤਿੰਨ ਇਕਾਨਵੇਂ ਚੁਰੰਜਾ ਇੱਕ ਸਤਾਸੀ, ਚੁਰੰਜਾ ਇੱਕ ਸਤਾਸੀ,
ਬਾਹਠ ਤਿੰਨ ਇਕਾਨਵੇਂ ਚੁਰੰਜਾ ਇੱਕ ਸਤਾਸੀ। ਲੈ ਬਈ ਬਾਈ ਦਾ ਨੰਬਰ ਆ ਗਿਆ, ਤੁਸੀਂ ਆਵਲਾ ਚੱਕਣਾ ਜਿੰਨਾ ਮਰਜ਼ੀ, ਜਿੰਨਾ ਮਰਜ਼ੀ ਚੱਕ ਲਿਓ ਯਾਰ, ਗੱਲ ਖਤਮ।
ਜਿੰਨਾ ਮਰਜ਼ੀ ਜੀ, ਜਦ ਤੁਹਾਡਾ ਦਿਲ ਕਰੇ।
ਸਹੀ ਆ ਬਾਈ।
ਹਾਂ, ਲਸਣ ਬਾਈ ਜੀ ਜਿਹੋ ਜਿਹਾ ਮਾਲ ਹੁੰਦਾ ਉਹੋ ਜਿਹਾ ਰੇਟ ਹੈ।
ਤੇ ਲਸਣ ਵਗੈਰਾ ਦਾ ਰੇਟ ਕਿੰਨਾ ਕਰਿਆ ਬਾਈ ਜਿਵੇਂ? ਹਾਂ ਹਾਂ ਟੌਪ ਦਾ, ਟੌਪ ਦਾ ਰੇਟ ਕਿੰਨਾ ਕਰ?
ਜਿਹੜਾ ਟੌਪ ਦਾ ਰੇਟ ਆ ਉਹ ਹੈਗਾ ਅੱਸੀ ਰੁਪਏ ਕਿਲੋ, ਤੇ ਜਿਵੇਂ ਹੁਣ ਆ ਮੀਡੀਅਮ ਸਾਈਜ਼ ਆ, ਇਹਦਾ ਰੇਟ ਹੈਗਾ ਸੱਠ ਰੁਪਏ ਕਿਲੋ, ਸੱਠ ਤੋਂ ਅੱਸੀ ਦੇ ਵਿੱਚ ਵਿੱਚ।
ਹਾਂ ਅੱਸੀ ਰੁਪਏ ਕਿਲੋ। ਹਾਂ ਸੱਠ ਤੋਂ ਲੈ ਕੇ ਅੱਸੀ ਤੱਕ ਜਿਹੜਾ। ਸਹੀ ਆ ਬਾਈ, ਸਹੀ ਆ। ਟੌਪ ਦਾ ਰੇਟ ਜਿਹੜਾ ਅੱਸੀ ਕੁ ਰੁਪਏ, ਅੱਗੇ ਮਿਲਾ ਸੱਤਰ ਵਿਕਦਾ ਸੀ, ਇੱਥੇ ਕਿਤੇ ਚੱਲੀ ਜਾਂਦਾ ਬਾਈ ਸੱਤਰ ਅੱਸੀ, ਸੱਤਰ ਅੱਸੀ ਦੇ ਨੇੜੇ ਤੇ ਜਿਹੜਾ ਰੇਟ ਚੱਲੀ ਜਾਂਦਾ ਜਿਹੜਾ ਬਾਈ ਇੱਧਰ ਲਸਣ ਦਾ ਹਨਾ ਬਾਈ।
ਹਾਂਜੀ ਹਾਂਜੀ, ਨਾ
ਬਾਕੀ ਆਮਲਾ ਆਉਣਾ ਸ਼ੁਰੂ ਹੋ ਗਿਆ, ਵੇਲੋ ਪੰਡਾਂ ਵੀ ਭਰੀਆਂ ਪਈਆਂ ਆਮਲੇ ਦੀਆਂ ਬਾਈ।
ਹਾਂਜੀ, ਹੁਣ ਆਪਣੀ ਦੁਕਾਨ ਆਪਣੀ ਦੁਕਾਨ ਤੇ ਜਿਮੀਕੰਦ ਵੀ ਆਣਾ ਸ਼ੁਰੂ ਹੋ ਗਿਆ।
ਆਹ ਵੇਲੋ ਇੱਧਰ ਵੀ ਆਉਂਦਾ ਬਾਈ। ਕਿਆ ਬਾਤ ਆ। ਤੇ ਵਿਖਾਈ ਬਾਈ ਕੁਆਲਿਟੀ ਵਿਖਾ ਕਰਾਂ ਦੀ ਜਿਵੇਂ ਗੱਲ।
ਕੁਆਲਿਟੀ ਮਹਾਰਾਜ ਤੁਸੀਂ ਦੇਖੋ, ਪੂਰੇ ਖੰਨੇ 'ਚ ਇਹੋ ਜਿਹਾ ਜਿਮੀਕੰਦ ਕਿਸੇ ਕੋਲ ਨਹੀਂ ਐਨ ਪੂਰਾ ਦੇਖੋ ਸਿਰੇ ਦਾ ਮਾਲ।
ਲੈ ਬਾਈ ਲੈ ਬਾਈ, ਹਾਂ ਇਹ ਵਿਕਦਾ ਬਈ ਆਪਣੇ ਫੁੱਲ ਇਹ ਇਹਦੇ ਮੰਡੀ ਦੇ ਵਿੱਚ?
ਹਾਂ ਜੀ ਹਾਂ, ਸਭ ਵਿਕ ਗਿਆ।
ਸਹੀ ਆ। ਕੀ ਰੇਟ ਵਿਕਦਾ ਬਾਈ ਇਹ?
ਇਹ ਵੀਰ ਜੀ ਵਿਕਿਆ ਅੱਜ ਸੱਠ ਤੋਂ ਪੈਂਹਠ ਰੁਪਏ ਦੇ ਵਿੱਚ।
ਸੱਠ ਤੋਂ ਲੈ ਕੇ ਪੈਂਹਠ ਰੁਪਏ ਦੇ ਵਿੱਚ ਬਾਈ, ਕਿਲੋ ਦੇ ਹਿਸਾਬ ਨਾਲ ਹਨਾ।
ਬਹੁਤ ਗੁਣਕਾਰੀ ਮਾਲ ਹੈ, ਬਹੁਤ। ਹਾਂਜੀ ਹਾਂਜੀ।
ਇਹ ਕਿੰਨੇ ਕਿਲੋ ਦਾ ਹੁੰਦਾ? ਇੱਕ ਅੱਧਾ ਕਿਲੋ
ਇਹ ਜੀ ਸੱਠ ਤੋਂ ਪੈਂਹਠ ਕਿਲੋ ਦੇ ਵਿੱਚ ਹੁੰਦਾ।
ਨਹੀਂ, ਇੱਕ ਪੀਸ ਕਿੰਨੇ, ਮਤਲਬ
ਇੱਕ ਪੀਸ ਤੁਸੀਂ ਹਿਸਾਬ ਲਾ ਲਓ ਵੀ ਕਿਲੋ ਡੇਢ ਕਿਲੋ ਦਾ ਹੁੰਦਾ।
ਕਿਲੋ ਡੇਢ ਕਿਲੋ ਦਾ ਸੱਠ ਪੈਂਹਠ ਰੁਪਏ ਦਾ ਪੀਸ ਬਹਿ ਗਿਆ ਇੱਕ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਸਹੀ ਆ ਬਾਈ। ਲੈ ਬਾਈ, ਤੇ ਆਹ ਸੀਗਾ ਜਿਮੀਕੰਦ ਦਾ ਰੇਟ। ਤਾਂ ਇੱਧਰ ਬਾਈ ਲੈ ਬਾਈ, ਜਿੱਥੇ ਆਪਾਂ ਖੜੇ ਆ ਬਾਈ, ਐਨ ਆਹ ਬੰਦੇ ਨੂੰ ਆਹ ਬੰਦੇ ਨੂੰ ਸਪੈਸ਼ਲ ਮਿਲਣਾ ਤੁਸੀਂ।
ਤੇ ਇਹ ਆਪਣੀ ਦੁਕਾਨ ਦੀ ਵੀ ਬਣਾ ਦਿਓ ਜਤਿੰਦਰ ਕੁਮਾਰ।
ਕਿਵੇਂ ਮਿਲਣਾ?
ਹਾਂਜੀ,
ਜਤਿੰਦਰ ਐਂਡ ਕੁਮਾਰ ਇੱਥੇ ਕੰਪਨੀ ਤੇ ਆ ਕੇ ਬਾਈ, ਨੰਬਰ ਹੈਗਾ ਅਠਾਨਵੇਂ ਅੱਠ ਇਕਿਆਸੀ ਜ਼ੀਰੋ ਜ਼ੀਰੋ ਨੌ ਗਿਆਰਾਂ।
ਕੰਪਨੀ ਦੇ ਆ ਕੇ ਨਾ
ਰੌਣਕੀ ਬੰਦਾ ਬਾਈ ਇਹ, ਨਾਲੇ ਤੁਹਾਨੂੰ ਔਲਿਆਂ ਦੇ ਗੁਣ ਗਿਣਾ ਦੂਗਾ, ਨਾਲੇ ਤੁਹਾਨੂੰ ਸੌਦਾ ਦੇ ਦੂਗਾ ਬਾਈ।
ਬਿਲਕੁਲ, ਨਾਲੇ ਭਰਪੂਰ ਕਮਾਈ ਹੋਊਗੀ।
ਸਹੀ ਆ।
ਜਿਹੜਾ ਆਊਗਾ ਇੱਥੋਂ ਰਾਜੀ ਜਾਊਗਾ, ਰੱਜ ਕੇ ਕਮਾਊਗਾ, ਰੱਜ ਕੇ ਖਾਊਗਾ, ਤੇ ਰਾਜਨ ਜਤਿੰਦਰ ਦੇ ਗੁਣ ਸਦਾ ਹੀ ਗਾਊਗਾ।
ਹਾਂ ਜਿਹੜਾ ਕਿਆ ਬਾਤ ਆ ਯਾਰ। ਹਰ ਤੂੰ ਐਂ ਦੱਸ ਯਾਰ, ਤੂੰ ਖਾਣਾ ਕੀ ਆ ਸਵੇਰੇ ਸਵੇਰੇ?
ਮੈਂ ਬਾਈ ਜੀ ਸਵੇਰੇ ਸਵੇਰੇ ਇੱਕ ਕੱਪ ਚਾਹ ਦਾ ਪੀ ਲੈਣਾ ਬੇਬੇ ਦੇ ਹੱਥ ਦਾ, ਉਹਦੇ ਨਾਲ ਉਹਦਾ ਆਸ਼ੀਰਵਾਦ ਹੁੰਦਾ।
ਠੀਕ ਆ, ਠੀਕ ਆ, ਕਿਆ ਬਾਤ ਆ।
ਤੁਸੀਂ ਸਭ ਦੀਆਂ ਆੜਤਾਂ ਚੈੱਕ ਕਰੋ, ਮਾਲ ਮਿਲੂ, ਪਰ ਸਾਡੀ ਦੁਕਾਨ ਤੇ ਫੜ ਵਿਹਲਾ।
ਹਾਂ ਕਿਆ ਬਾਤ ਆ, ਇਹ ਆ ਸਾਡਾ ਕੰਮ।
ਇਹ ਆ ਸਾਡਾ ਕੰਮ। ਮਾਲ ਸਸਤਾ ਲੈਣਾ, ਵਧੀਆ ਲੈਣਾ, ਜਤਿੰਦਰ ਕੁਮਾਰ ਨਵੀਨ ਕੁਮਾਰ ਦੀ ਦੁਕਾਨ ਤੇ ਪਹੁੰਚੋ।
ਬਾਕੀ ਜਿਹੜਾ ਬਾਈ ਹੈਗਾ ਯਾਰ ਬੋਲਣ ਵਾਲਾ, ਸਮਾਨ ਕਿਵੇਂ ਅੜ ਜੂ ਹਨਾ।
ਹੂੰ ਬਿਲਕੁਲ ਬਿਲਕੁਲ, ਤੁਹਾਡੇ ਆਸ਼ੀਰਵਾਦ ਨਾਲ।
ਸਹੀ ਆ ਬਾਈ। ਲੈ ਬਾਈ, ਤੇ ਬਾਈ ਨੂੰ ਜਰੂਰ ਮਿਲੋ, ਨਾਲੇ ਮਾਲ ਸ਼ਾਲ ਲੈ ਕੇ ਜਾਓ। ਠੀਕ ਆ ਬਾਈ। ਹੋਰ ਭਰਾ? ਹਾਂਜੀ। ਤੇ ਲੈ ਬਈ ਇੱਧਰ ਬਾਕੀ ਬੋਰਡ ਵਿਖਾ ਦਿੰਦੇ ਜਿਵੇਂ ਹਨਾ, ਅਠਾਨਵੇਂ ਅੱਠ ਇਕਿਆਸੀ ਜ਼ੀਰੋ ਜ਼ੀਰੋ ਨੌ ਇੱਕ ਇੱਕ। ਸਵੇਰੇ ਮਾਲ ਜ਼ਿਆਦਾ ਹੁੰਦਾ ਗੁਜਰਾਤ ਦਾ, ਅਹਿਮਦਾਬਾਦ ਦੇ ਸੌਦੇ ਵੀ ਇੱਥੇ ਆਉਂਦੇ ਆ ਤਕਰੀਬਨ। ਠੀਕ ਹੈ ਬਾਈ ਜੀ, ਓਕੇ ਭਰਾ ਜੀ। ਲਓ ਬਾਈ, ਤੇ ਆਹ ਸੀਗੇ ਅੱਜ ਦੇ ਜਿਹੜੇ ਮਿੱਤਰੋ ਤਾਜ਼ੇ ਰੇਟ, ਜਿਹੜੇ ਪਹਿਲਾਂ ਲੋਕਲ ਸੌਦਿਆਂ ਦੇ ਗਿਣਾਏ ਆ ਤੇ ਹੁਣ ਤੁਹਾਨੂੰ ਅਹਿਮਦਾਬਾਦ ਦੇ ਸੌਦਿਆਂ ਦੇ ਰੇਟ ਜਿਹੜੇ ਗਿਣਾਏ ਆ ਜੀ। ਤੇ ਇੱਧਰ ਆਲੂ ਤੇ ਪਿਆਜ਼ ਦੇ ਰੇਟ ਰਹਿ ਗਏ, ਉਹ ਵੀ ਤੁਹਾਨੂੰ ਗਿਣਾਉਣ ਲੱਗਿਆ ਬਾਈ। ਆਲੂ ਤੇ ਪਿਆਜ਼ ਦਾ ਮਿੱਤਰੋ ਰੇਟ ਜਿਹੜਾ ਕੀ ਚੱਲੀ ਜਾਂਦਾ। ਤੇ ਇੱਧਰ ਬਾਈ ਜੀ ਕੋਲੇ ਪਹੁੰਚ ਗਿਆ, ਬੜੇ ਦਿਨਾਂ ਬਾਅਦ ਬਾਈ ਨਾਲ ਮੁਲਾਕਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਆਏ ਬਾਈ ਯਾਰ ਠੰਡ ਤਾਂ ਹੀ ਨਹੀਂ ਹੋਈ ਨੀ, ਕੋਟ ਜ਼ਿਆਦੇ ਮੋਟਾ ਯਾਰ ਬਾਈ ਯਾਰ ਹੈ।
ਨਹੀਂ, ਠੰਡ ਸਾਨੂੰ ਲੱਗਦੀ ਹੈ ਵੀਰੇ।
ਅੱਛਾ ਸਵੇਰੇ ਆਉਂਦੇ ਆ ਪਰ
ਤੂੰ ਹੈਗਾ ਬੋਡੀ ਸਟੀਲ ਬੋਡੀ, ਅਸੀਂ ਸਟੀਲ ਬੋਡੀ ਨਹੀਂ ਹੈਗੇ।
ਨਹੀਂ ਇਹ ਫਿਰ ਤੁਸੀਂ ਬਾਈ ਚਾਰ ਵਜੇ ਆਉਂਦੇ ਆ, ਮੈਂ ਆਉਣਾ ਸੱਤ ਵਜੇ। ਮੈਂ ਧੁੱਪ ਵੇਖ ਕੇ ਆਉਣਾ, ਮੈਂ ਕਿਹਾ ਯਾਰ ਧੁੱਪ ਹੀ ਚੜ ਗਈ, ਹੁਣ ਚੱਲੀਏ। ਮੈਂ ਕਿਹਾ ਹੁਣ ਸੇਠਾਂ ਦੇ ਮੂੰਹ ਐ
ਪਰ ਫਿਰ ਵੀ ਯਾਰ ਅੱਧੀ ਬਾਂਹ ਵਾਲੀ ਟੀ-ਸ਼ਰਟ ਵਾਲਾ ਮਾਹੌਲ ਤਾਂ ਨਹੀਂ ਹੈਗਾ।
ਅੱਬਾ ਆ ਜਾਂਦੇ ਆ। ਮਿਰਚ ਬਾਈ ਕਿਹੜੀ ਨੰਬਰ ਆ ਗਈ ਹੈ? ਸੱਠ ਤੇਰਾਂ। ਲੈ ਬਾਈ ਸੱਠ ਤੇਰਾਂ ਮਿਰਚ, ਪਹਿਲਾਂ ਸੱਤਰ ਨੰਬਰ ਦਾ ਵਿਖਾਇਆ ਰੇਟ ਤੇ ਆ ਸੱਠ ਤੇਰਾਂ। ਇਹਦਾ ਬਾਜ਼ਾਰ ਕਿੰਨਾ ਗਿਆ ਜੀ?
ਇਹ ਬਾਈ ਤੇਈ ਰੁਪਏ ਵਿਕੀ ਹੈ।
ਬਾਈ ਤੇਰਾਂ। ਟੌਪ ਦਾ ਅੱਜ ਬਾਈ ਪੱਚੀ ਤੋਂ ਤੀਹ ਮੇਰੇ ਹਿਸਾਬ ਨਾਲ ਅੱਜ ਵਿਕੀ ਜਾਂਦੀ ਹੈ ਜੀ, ਹਨਾ। ਹੋਰ ਸੇਠ ਸਾਹਿਬ ਜੀ ਠੀਕ ਆ।
ਵਧੀਆ ਮਿਰਚ ਤੀਹ ਨੈਟ। ਦੋ ਸੌ ਰੁਪਏ ਕੱਟਾ ਡਾਊਨ ਹੈ।
ਆ ਆ ਵੇਲੋ, ਕਹਿੰਦੇ ਪੁਰਾਣੀਆਂ ਖੁਰਾਕਾਂ ਖਾਧੀਆਂ ਇਹਨਾਂ ਨੇ, ਜਾਕਟਾਂ ਪਾਈਆਂ ਨਹੀਂ।
ਹਾਂ, ਦੇਖ ਲੈ ਫਿਰ, ਹੈ ਦੇਖ ਲੈ,
ਹੈਂ, ਇਹ ਕੱਲੀ ਸ਼ਰਟ ਜੀ ਤੁਰੇ ਫਿਰਦੇ ਆ।
ਐਂ ਹੀ ਹੈ।
ਕਿਆ ਬਾਤ ਆ। ਤੇ ਇਧਰ ਬਾਈਆਂ ਨੇ ਕਹਿੰਦੇ ਅੱਛਾ ਨਵਾਂ ਆਲੂ ਆ ਗਿਆ ਜੀ, ਤੇ ਦੋ ਸੌ ਦੋ ਸੌ ਰੁਪਏ ਗੱਟਾ ਡਾਊਨ ਹੋ ਗਿਆ।
ਕੱਟਾ ਡਾਊਨ ਹੈ, ਨਵਾਂ ਆਲੂ ਆਣ ਆ ਗਿਆ। ਹਾਂ ਜੀ, ਕੱਟਾ ਡਾਊਨ ਹੋ ਗਿਆ, ਦੋ ਸੌ ਰੁਪਏ ਡਾਊਨ ਹੋ ਗਿਆ।
ਕਿਆ ਬਾਤ ਹੈ ਜੀ। ਲੈ ਬਈ ਆਲੂ ਦੀ ਅਪਡੇਟ ਆ, ਕਹਿੰਦੇ ਦੋ ਸੌ ਰੁਪਏ ਗੱਟਾ ਡਾਊਨ ਹੋ ਗਿਆ। ਇੱਧਰ ਕੁਆਲਟੀਆਂ ਵੀ ਵਿਖਾ ਦਈਏ ਤੁਹਾਨੂੰ ਹਨਾ। ਬਾਕੀ ਉਧਰ ਆ ਨਵਾਂ ਗੱਟਾ, ਨਵਾਂ ਆਲੂ ਉਧਰ ਆ, ਇੱਧਰ ਉਧਰ ਵੀ ਚੱਲਾਂਗੇ, ਨਵਾਂ ਆਲੂ ਵੀ ਵਿਖਾਵਾਂ।
ਹਾਂ, ਦਿਖਾਓ ਜੀ, ਦਿਖਾਓ। ਹਾਂ, ਉਹ ਪਰੇ ਆਇਆ ਜੀ, ਪਰੇ ਦੁਕਾਨ ਤੇ ਆਇਆ।
ਕਿਆ ਬਾਤ ਹੈ ਜੀ।
ਹੁਣ ਚਾਰ ਸੌ ਰਹਿ ਗਿਆ,
ਇਹ ਪਹਿਲਾਂ ਛੇ ਸੌ ਵਿਕਦਾ ਸੀ, ਆ ਲਾ ਦਈਏ ਮੈਂ ਕਹਿੰਦਾ ਇਹ ਪਹਿਲਾਂ ਛੇ ਸੌ ਵਿਕਦਾ ਸੀ, ਇਹ ਚਾਰ ਸੌ ਰੁਪਈਏ ਰਹਿ ਗਿਆ।
ਚਾਰ ਸੌ ਰਹਿ ਗਿਆ। ਹਾਂ, ਛੇ ਸੌ, ਚਾਰ ਸਾਢੇ ਚਾਰ ਸੌ ਰੁਪਏ ਬਸ।
ਸਹੀ ਹੈ ਜੀ, ਹਾਂ ਸਹੀ ਹੈ ਜੀ।
ਨੈਟਾਂ ਨਾਲੇ ਖਰਚਾ ਵਿੱਚ ਹੀ ਆ।
ਚਾਰ ਚਾਰ ਸੌ ਰੁਪਈਏ ਦਾ ਜਿਹੜਾ ਦੋ ਦੋ ਸੌ ਰੁਪਈਏ ਸਿੱਧਾ ਮਗਰ ਆਲੂ ਦਾ ਫਰਕ ਪੈ ਗਿਆ ਜੀ, ਹਨਾ।
ਪਹਿਲਾਂ ਦੇਖੋ ਜੀ, ਛੇ ਸੌ ਵੀ ਨਹੀਂ ਸੀਗਾ, ਹੁਣ ਚਾਰ ਸੌ ਰਹਿ ਗਿਆ।
ਆ ਆ ਆ
ਆ ਰਹਿ ਗਿਆ ਛੇ ਸੌ ਦਾ ਚਾਰ ਸੌ।
ਆ ਵੀ ਚਾਰ ਸੌ ਰਹਿ ਗਿਆ ਜੀ। ਲੈ ਬਈ ਆਹ ਆਲੂ ਵੀ ਚਾਰ ਸੌ ਰਹਿ ਗਿਆ ਜੀ।
ਉਹ ਜਿਹੜਾ ਸੀ ਅੱਠ ਸੌ ਵਾਲਾ ਛੇ ਸੌ ਰਹਿ ਗਿਆ।
ਇਹ ਉਹ ਅੱਠ ਸੌ ਵਾਲਾ ਸੀ, ਛੇ ਸੌ ਰਹਿ ਗਿਆ। ਇਹ ਇਹ ਕਿਹੜੀ ਵੈਰਾਈਟੀ ਹੈ?
ਦੋ ਦੋ ਸੌ ਰੁਪਏ।
ਡਾਇਮੰਡ ਜੀ ਆ ਗਿਆ, ਡਾਇਮੰਡ ਹੀ ਆ ਗਿਆ ਬਾਈ।
ਇਹ ਡਾਇਮੰਡ ਡਾਇਮੰਡ ਡਾਇਮੰਡ।
ਇਹ ਜਿਹੜਾ ਅੱਠ ਸੌ ਵਾਲਾ ਸੀ ਛੇ ਸੌ ਰਹਿ ਗਿਆ।
ਉਹ ਜਿਹੜਾ ਸੀਗਾ ਛੇ ਸੌ ਵਾਲਾ ਚਾਰ ਸੌ ਰਹਿ ਗਿਆ,
ਛੇ ਸੌ ਰੁਪਈਏ ਵਾਲਾ ਉਹ ਪਿਆ ਜੀ ਜਿਹੜਾ ਨੁੱਕਰ ਤੇ, ਉਹ ਪਿਆ ਛੇ ਸੌ ਰੁਪਈਏ ਵਾਲਾ।
ਚਾਰ ਸੌ ਰਹਿ ਗਿਆ।
ਆਹ ਜਿਹੜਾ ਛੇ ਸੌ ਰੁਪਈਏ ਵਿਕਦਾ ਸੀ ਚਾਰ ਸੌ ਰੁਪਈਏ ਰਹਿ ਗਿਆ। ਦੋ ਸੌ ਰੁਪਈਏ ਆਲੂ ਡਾਊਨ ਹੀ ਕਰਤਾ ਜੀ।
ਹਾਂਜੀ ਹਾਂਜੀ।
ਓਏ ਹੋਏ ਹੋਏ ਹੋਏ, ਇਹਦਾ ਇਹਦਾ ਆਲੂ ਵਾਲਿਆਂ ਨੂੰ ਘਾਟਾ ਬਹੁਤ ਪਊਗਾ ਜੀ ਫਿਰ।
ਨਵਾਂ ਆਣ ਤੇ ਨਵਾਂ ਆਣ ਤੇ ਨਹੀਂ ਪੈਂਦਾ, ਵੇਚਤਾ ਲੋਕਾਂ ਨੇ।
ਨਹੀਂ ਪੈਂਦਾ, ਵੇਚਤਾ ਲੋਕਾਂ ਨੇ।
ਆਪਣੇ ਲਾਸਟ ਆ ਰਹੇ, ਲਾਸਟ।
ਪਰ ਇਹ ਕੀ ਆਮਣਾ ਮੈਂ ਕਹਿੰਦਾ ਦੋ ਮਿੰਟ ਹੀ ਬਸ।
ਦੋ ਮਿੰਟ ਦਾ। ਹਾਂਜੀ ਹਾਂਜੀ ਹਾਂਜੀ।
ਲਓ ਇਹ ਸੇਠ ਸਾਹਿਬ, ਮਤਲਬ ਨਵਾਂ ਆਲੂ ਤਾਂ ਚਲੋ ਆ ਗਿਆ, ਪੁਰਾਣਾ ਆਲੂ ਕਿਵੇਂ ਫਿਰ ਮੰਦਾ ਕਾਹਤੋਂ?
ਪੁਰਾਣਾ ਖਤਮ ਹੋ ਗਿਆ, ਸਟੋਰਾਂ 'ਚ ਬਸ ਚੂਟ ਮੂਟ ਆ ਰਹੀ ਹੈ ਹੁਣ।
ਹਾਂ
ਨਵਾਂ ਆਊਗਾ ਹੁਣ, ਨਵਾਂ ਮਾਰਕੀਟ।
ਇਹ ਇਹ ਕੱਲ ਵੀ ਸੇਠ ਸਾਹਿਬ ਉਦੋਂ ਵੀ ਦੱਸੀ ਜਾਂਦੇ, ਕਹਿੰਦੇ ਉਹਨਾਂ ਨੇ ਕਰ ਲਿਆ ਸਟੋਰ ਵਿਹਲੇ, ਅਗਲਾ ਕਹਿੰਦਾ ਬਾਈ ਮਾਲ ਚੱਕੋ ਛੇਤੀ ਆਪਦਾ, ਤੇ ਉਹ ਜਦੋਂ ਮਾਲ ਚੱਕਿਆ ਗਿਆ ਉਹਨਾਂ ਦਾ ਮੰਡੀ 'ਚ ਹੀ ਹੈ ਜੀ, ਉਹ
ਹਾਂ, ਬਾਹਰ ਕੱਢਤੇ ਬਸ, ਚੱਕ ਤੇ ਬਾਹਰ। ਉਹ ਆ ਗਿਆ ਸਾਰਾ ਮੰਡੀ ਚ ਆਇਆ ਹੋਇਆ। ਕੋਈ ਅਹ, ਜਿਹੜਾ ਮਾੜਾ ਮੋਟਾ ਰਹਿ ਗਿਆ ਉਹ ਆ ਜਾਊਗਾ।
ਭਰ ਗਈ। ਹਾਂ ਲੈ ਬਈ ਡਾਇਮੰਡ ਆਲੂ ਹੈ ਜਿਹੜਾ ਟੌਪ ਦਾ ਟੌਪ ਅੱਜ ਛੇ ਸੌ ਰੁਪਏ ਹੈ ਜੀ।
ਹਾਂ ਹਾਂ, ਛੇ ਸੌ ਰੁਪਏ, ਬਾਕੀ ਪੰਜ ਸੌ, ਚਾਰ ਸੌ।
ਅੱਗੇ ਜਿਵੇਂ ਸੱਤ ਸੌ ਸਾਢੇ ਸੱਤ ਸੌ ਮੰਗਦੇ ਸੀ,
ਹਾਂ, ਉਹ ਦੋ ਸੌ ਰੁਪਏ ਡਾਊਨ ਹੈ ਜੀ,
ਦੋ ਸੌ ਰੁਪਏ ਡਾਊਨ ਹੋ ਗਿਆ। ਤੇ ਜਿਹੜਾ ਐਲ ਆਰ ਲਾਲ ਆਲੂ ਹੈ ਜੀ ਉਹ ਵੀ ਉਹ ਵੀ ਦੋ ਸੌ ਡਾਊਨ ਹੋ ਗਿਆ।
ਉਹ ਵੀ ਦੋ ਸੌ ਡਾਊਨ ਹੋ ਗਿਆ।
ਲੈ ਬਾਈ, ਤੇ ਆਲੂ ਮਿੱਤਰੋ ਇੱਕੋ ਦਮ ਹੋਇਆ ਮੰਦਾ, ਅੱਜ ਦੀ ਰਿਪੋਰਟ ਹੈ ਇਹ।
ਹਾਂ,
ਤੇ ਜਿਵੇਂ ਅੱਜ ਪਿਆਜ਼ ਹੈ ਜੀ, ਪਿਆਜ਼ ਮਗਰ ਕੋਈ ਫਰਕ ਪਿਆ?
ਪਿਆਜ਼ ਦਾ ਵੀ ਫਰਕ ਪਿਆ ਹੈ। ਪਹਿਲਾਂ ਸੀਗਾ ਪੰਦਰਾਂ ਸੋਲਾਂ, ਹੁਣ ਬਾਰਾਂ ਤੇਰਾਂ ਰਹਿ ਗਏ।
ਪੰਦਰਾਂ ਸੋਲਾਂ ਰੁਪਈਏ ਸੀ ਆਹ ਲਾਲ ਪਿਆਜ਼, ਨਹੀਂ ਨਾਸਿਕ ਵਾਲਾ ਸੀ ਨਾਲੇ ਪੰਦਰਾਂ ਸੋਲਾਂ, ਇਹ ਅਲਵਰ ਆ ਗਿਆ ਜੀ।
ਹਾਂ, ਬਾਰਾਂ ਤੇਰਾਂ ਰਹਿ। ਨਾ, ਨਾਸਿਕ ਨਹੀਂ ਸੀਗਾ ਇਹ, ਇਹ ਲੋਕਲ ਆਲੂ ਵਾਲਾ।
ਤੇ ਇਹਦਾ ਰਹਿ ਗਿਆ ਬਾਰਾਂ ਰੁਪਈਏ ਰੇਟ,
ਹਾਂ, ਬਾਰਾਂ ਕਿ ਤਿੰਨ, ਦੋ ਤਿੰਨ ਡਾਊਨ ਹੈ ਵੀ।
ਬਾਰਾਂ ਰੁਪਈਏ ਜਿਹੜਾ ਇਹ ਅਲਵਰ ਦਾ ਪਿਆਜ਼ ਜਿਹੜਾ ਬਈ ਆਹ ਵੇਲੋ ਲਾਲ ਰੰਗ ਦਾ। ਤੇ ਸਹੀ ਹੈ ਜੀ, ਇਹ ਇਹ ਵੀ ਡਾਊਨ ਆ ਗਿਆ ਜਿਵੇਂ ਇੱਕ ਦੋ ਰੁਪਈਏ।
ਹਾਂਜੀ, ਕੀ ਚੀਜ਼? ਆਲੂ ਪੰਜ ਸੌ ਰੁਪਏ, ਪੰਜ ਸੌ ਰੁਪਏ, ਛੇ ਸੌ ਰੁਪਏ। ਇਹ ਪੰਜ ਸੌ ਹੈ ਮਾਲ ਸ਼ੂਗਰ ਫ੍ਰੀ ਮਾਲ।
ਹਾਂ ਇਹ ਇਹ ਬਾਰਾਂ ਤੇਰਾਂ ਰੁਪਈਏ ਦਾ ਜਿਹੜਾ ਬਾਜ਼ਾਰ ਦੱਸੀ ਜਾਂਦੇ ਆ ਬਾਈ। ਤੇ ਪਿਆਜ਼ ਵੇਖ ਲਓ ਅਲਵਰ ਦਾ ਲਾਲ, ਨਾਸਿਕ ਨਹੀਂਗਾ। ਨਾਸਿਕ ਦਾ ਰੇਟ ਵੀ ਪੁੱਛਦੇ ਜੇ ਮੰਡੀ ਦੇ ਵਿੱਚ ਆਇਆ ਬਾਊ। ਨਾਸਿਕ ਦਾ ਰੇਟ ਕਿੰਨਾ ਨਾਸਿਕ ਵਾਲੇ ਪਿਆਜ਼ ਦਾ?
ਨਾਸਿਕ ਦਾ ਇਹੀ ਹੈ ਪੰਦਰਾਂ ਸੋਲਾਂ ਹੀ।
ਉਹਦਾ ਪੰਦਰਾਂ ਸੋਲਾਂ ਹੀ ਆ, ਇਹਦਾ ਫਿਲਹਾਲ ਬਾਰਾਂ ਤੇਰਾਂ ਰਹਿ ਗਿਆ।
ਹਾਂ, ਇਹ ਕੱਚਾ ਹੈ ਨਾ ਅਜੇ।
ਕੱਚਾ ਜੀ ਨਵਾਂ, ਸਹੀ ਹੈ ਜੀ।
ਹਾਂ, ਉਹ ਪੁਰਾਣਾ।
ਉਹ ਪੁਰਾਣਾ ਖੁੰਡ ਆ, ਇਹ ਨਵਾਂ ਪਿਆਜ਼ ਆ ਗਿਆ।
ਹਾਂ ਹਾਂ
ਇਹ ਜਿਵੇਂ ਤੁਸੀਂ ਪੁਰਾਣੇ ਖੁੰਡ ਆ ਜੀ।
ਹਾਂ ਹਾਂ, ਆਮ ਨਾ ਪ੍ਰਧਾਨ ਹੈ ਪੁਰਾਣਾ ਖੁੰਟਾ
ਨਹੀਂ ਤੁਹਾਨੂੰ ਠੰਡ ਨਹੀਂ ਲੱਗਦੀ ਜੀ?
ਨਾ। ਮੈਂ ਮੈਂ ਨਾ ਬਹੁਤ ਟਾਈਮ ਇਹੋ ਜਿਹੀ ਜਗ੍ਹਾ ਕੱਟਿਆ ਜਿੱਥੇ ਬਿਲਕੁਲ ਠੰਡ ਪੈਂਦੀ ਹੈ ਔਰ ਮੈਂ ਪਰਵਾਹ ਨਹੀਂ ਕੀਤੀ।
ਕੀ?
ਹੁਣ ਕੀ ਪੈਣੀ, ਹੁਣ ਤਾਂ ਮੈਨੂੰ ਆਰਾਮ ਦਾ ਪਾਣੀ ਠੰਡਾ ਪੀਣਾ, ਬਰਫ ਵਾਲਾ, ਔਰ ਪੱਖਾ ਚਲਾਉਣਾ।
ਅੱਛਾ ਹੁਣ ਵੀ ਇਹ ਕੀ ਚੱਕਰ ਹੈ?
ਹੁਣ ਵੀ ਰਾਤ ਪੱਖਾ, ਸਰੀਰ ਇਹ ਜਿਹਾ ਪੱਕ ਗਿਆ, ਪੱਕ ਗਿਆ ਸਰੀਰ।
ਕੀ ਕਹੇ ਜਿਹਾ ਕੀ ਖਾਂਦੇ ਤੁਸੀਂ ਹੈਂ?
ਕਮਾਲ ਆ। ਨਹੀਂ ਤਾਂ ਬਜ਼ੁਰਗਾਂ ਨੂੰ ਕਹਿੰਦੇ ਠੰਡ ਜ਼ਿਆਦਾ ਲੱਗਦੀ ਹੈ, ਤੁਹਾਡੀ ਉਮਰ ਦੇ ਦੋ ਦੋ ਜੈਕਟਾਂ ਪਾਈਆਂ ਹੁੰਦੀਆਂ ਹੈਂ, ਤੇ ਤੁਸੀਂ ਐਂ ਹੀ ਫਿਰਦੇ ਆ, ਵੇਖ ਲਓ।
ਚੱਕ ਲਓ ਪੰਜ ਸੌ, ਚੱਕ ਲਓ ਪੰਜ। ਨਹੀਂ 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 ਨਹੀਂ, ਮੇਰੀ ਕੋਈ ਨਾ, ਮੈਂ ਸਾਰਾ ਸਿਆਲ ਹੀ ਫਿਰਦਾ।
ਕਿੰਨੇ ਵਜੇ ਆਉਂਦੇ ਸਵੇਰੇ ਮੰਡੀ?
ਸਾਢੇ ਤਿੰਨ, ਪੌਣੇ ਚਾਰ
ਅੱਛਾ, ਸਾਢੇ ਤਿੰਨ ਚਾਰ ਵਜੇ। ਕੁਛ ਨਹੀਂ ਪਾਇਆ ਸੀ, ਸ਼ਰਟ ਜੀ ਆਏ।
ਨਾ।
ਕਿਆ ਬਾਤ ਹੈ ਜੀ। ਲੈ ਬਈ, ਪਤਾ ਨਹੀਂ ਹੁਣ ਸੇਠ ਸਾਹਿਬ ਕੀ ਖਾਂਦੇ ਹਨਾ, ਤੇ ਖੁਰਾਕਾਂ ਪੁਰਾਣੀਆਂ ਖਾਧੀਆਂ ਇਹਨਾਂ ਦੀਆਂ ਬਈ, ਜਿਹੜੀ ਠੰਡ ਨਹੀਂ ਲੱਗਦੀ। ਲਓ ਜੀ, ਬਾਕੀ ਆਲੂ ਤੇ ਪਿਆਜ਼ ਦੇ ਰੇਟ ਜਿਹੜੇ ਗਿਣਾਏ ਆ ਮਿੱਤਰੋ ਤੁਹਾਨੂੰ ਹਨਾ, ਤੇ ਬੋਰਡ ਵਿਖਾ ਦਿੰਦੇ ਆ ਤੁਹਾਨੂੰ ਸਾਹਮਣੇ, ਨੰਬਰ ਵਗੈਰਾ ਤੁਹਾਨੂੰ ਦੇ ਦਿੰਦੇ ਆ ਜੀ। ਤੇ ਪਿਆਜ਼ ਦੀ ਜਿਹੜੀ ਆਲੂ ਦੀ ਪੋਜੀਸ਼ਨ ਹੈ ਦੋ ਸੌ ਰੁਪਏ ਡਾਊਨ, ਤੇ ਅਠਾਨਵੇਂ ਅੱਠ ਚੁਰਾਸੀ
ਅਠਾਨਵੇਂ ਇੱਕ ਸੌ ਤਰਤਾਲੀ ਪੰਦਰਾਂ ਪੰਦਰਾਂ ਨੌ।
ਸਹੀ ਹੈ ਜੀ, ਅਠਾਨਵੇਂ ਇੱਕ ਤਰਤਾਲੀ ਪੰਦਰਾਂ ਪੰਦਰਾਂ ਨੌ। ਲਓ ਬਈ, ਇੱਧਰ ਆ ਗਿਆ ਸਾਹਮਣੇ ਤੀਰਥ ਰਾਮ ਸਮਝ, ਅਠਾਨਵੇਂ ਇੱਕ ਤਰਤਾਲੀ ਪੰਦਰਾਂ ਪੰਦਰਾਂ ਨੌ। ਲੈ ਬਈ, ਬੋਰਡ ਥੋੜਾ ਜਿਹਾ ਫਿੱਕਾ ਤੇ ਬਾਕੀ ਨੰਬਰ ਵੈਸੇ ਲਾ ਦਾਂਗੇ। ਠੀਕ ਹੈ ਜੀ ਸੇਠ ਸਾਹਿਬ, ਸੇਠ ਨਾਲ ਹੀ ਹੋ ਗਈ ਗੱਲ ਅੱਜ, ਸਾਰਾ ਕੁਝ ਕਲੀਅਰ ਹੋ ਗਿਆ। ਠੀਕ ਹੈ ਜੀ। ਲਓ ਬਾਈ, ਤੇ ਆਹ ਰੇਟ ਜਿਹੜੇ ਮਿੱਤਰੋ ਅੱਜ ਜਿਹੜੇ ਇੱਧਰ ਚੱਲੀ ਜਾਂਦੇ ਆ ਜੀ। ਲੈ ਬਈ, ਵੀਡੀਓ ਨੂੰ ਹੁਣ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਮਿੱਤਰੋ, ਤੁਹਾਡੇ ਤੱਕ ਹੋਰ ਨਵੀਆਂ ਨਵੀਆਂ ਵੀਡੀਓ ਲੈ ਕੇ ਆਇਆ ਕਰਾਂਗੇ। ਬਾਕੀ ਮਾਹੌਲ ਸ਼ੌਲ ਇੱਥੇ ਕੀ ਬਣੀ ਜਾਂਦਾ ਉਹ ਵੇਖਦੇ ਆ। ਤੇ ਬਾਈ ਤੋਂ ਸਿਰਫ ਆਪਾਂ ਗੋਭੀ ਦਾ ਰੇਟ ਪੁੱਛਣਾ, ਕਿਉਂਕਿ ਬੋਲੀ ਤੇ ਗੋਭੀ ਅੱਜ ਕੀ ਰੇਟ ਵਿਕੀ ਹੈ ਬਾਈ। ਅੱਜ ਗੋਭੀ ਤੇਜ਼ ਹੋਈ ਹੈ, ਮੰਦੀ ਹੋਈ ਹੈ। ਤੇ ਬਾਕੀ ਇਧਰ ਜਿਹੜੇ ਪੇਠਾ ਪਿਆ, ਜੂਨੀ ਪੇਠਾ ਕਹਿੰਦੇ ਜਿਹਨੂੰ, ਉਹ ਪਿਆ ਬਾਈ ਇਧਰ ਹਨਾ। ਲਓ ਬਾਈ, ਤੇ ਗੋਭੀ ਦਾ ਰੇਟ ਤੁਹਾਨੂੰ ਗਿਣਾ ਦਿੰਦੇ ਹੁਣੇ, ਤੇ ਗੋਭੀ ਅੱਜ ਬੋਲੀ ਤੇ ਜਿਹੜੀ ਕੀ ਰੇਟ ਵਿਕੀ ਆ। ਲਓ ਬਾਈ, ਸਾਹਮਣੇ ਕਿਹੜਾ ਬਾਈ ਬੀਜੀ ਆ, ਫਿਰ ਕਰਦੇ ਆ ਗੱਲਬਾਤ। ਲੈ ਬਾਈ, ਬਾਈ ਕੀ ਹਾਲ ਚਾਲ ਆ? ਹੋਰ ਠੀਕ ਠਾਕ ਆ? ਅੱਜ ਕਿੰਨਾ ਰਿਹਾ ਗੋਭੀ ਦਾ ਰੇਟ?
गोभी पच्चीस रुपया।
ਹੈ
पच्चीस।
ਨਹੀਂ, ਬੰਦ ਗੋਭੀ ਨਹੀਂ, ਫੁੱਲ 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 ਗੋਭੀ। ਲੈ ਬਾਈ, ਬਾਈ ਕੀ ਹਾਲ ਚਾਲ ਆ ਭਰਾ?
ਵਾਹ, ਵਧੀਆ ਵਧੀਆ ਵਧੀਆ।
ਬਾਈ ਬੋਲੀ ਦਾ ਕਿੰਨਾ ਗਿਆ ਰੇਟ ਅੱਜ ਫੁੱਲ ਗੋਭੀ ਦਾ?
ਫੁੱਲ ਗੋਭੀ ਇਹੀ ਚੱਲੀ ਅੱਠ ਨੌ ਰੁਪਏ ਕਿਲੋ।
ਬਾਰਾਂ ਤੇਰਾਂ ਹੀ ਵਿਕੀ ਹੋਊਗੀ।
ਕੋਈ ਜਿਹੜੇ ਨਵੀਆਂ ਚੱਲੀਆਂ ਕੱਤਕੀਆਂ, ਉਹ ਵਿਕੀਆਂ ਨੇ ਗਿਆਰਾਂ ਬਾਰਾਂ।
ਠੀਕ ਆ, ਵੈਸੇ ਮੰਦੀ ਆ। ਅੱਠ ਤੋਂ ਅੱਠ ਨੌ ਦਸ ਬਾਰਾਂ ਤੱਕ ਜਿਹੜੇ ਫੁੱਲ ਗੋਭੀ ਦਾ ਰੇਟ ਆ ਬਾਈ।
ਹਾਂ।
ਆਹ ਰੂੰ ਵਰਗੀ ਗੋਭੀ ਵੇਖੋ ਤੁਸੀਂ, ਐਨ ਚਿੱਟੀ ਚਟੈਰਾ ਗੋਭੀ, ਇਹ ਹੋ ਸਕਦਾ ਵੀ ਗਿਆਰਾਂ ਬਾਰਾਂ ਕੁ ਰੁਪਈਏ। ਇੰਨਾ ਕੁ ਰੇਟ ਹੀ ਹੈ ਹੈਂ, ਜ਼ਿਆਦਾ ਹੀ ਆ। ਸਹੀ ਆ ਬਾਈ, ਇੰਨਾ ਕੁ ਰੇਟ ਜਿਹੜਾ ਮਿੱਤਰੋ ਇੱਧਰ ਫੁੱਲ ਗੋਭੀ ਦਾ। ਵੈਸੇ ਜਿਵੇਂ ਇੱਧਰ ਪਿਛਲੀ ਦੁਕਾਨ ਤੇ ਕੀਤਾ ਉਹਨੇ ਬਾਰਾਂ ਤੇਰਾਂ ਤੱਕ ਦੱਸਿਆਗਾ। ਕੋਈ ਕੋਈ ਗੋਭੀ ਮਾੜੀ ਆ ਜਾਂਦੀ ਹੈ, ਕੋਈ ਅੱਠ ਦਸ ਵੀ ਲੈ ਕੇ ਜਾਂਦੇ ਆ। ਟੌਪ ਦਾ ਰੇਟ ਵਾ ਬਾਰਾਂ ਤੇਰਾਂ ਦਾ ਗੋਭੀ ਦਾ ਫਿਲਹਾਲ ਚੱਲੀ ਜਾਂਦਾ ਜਿਹੜਾ ਮੰਡੀ ਦੇ ਵਿੱਚ, ਤੁਸੀਂ ਲਾ ਲਓ ਹਿਸਾਬ ਕਿਤਾਬ ਬਾਈ ਹਨਾ। ਆਹ ਰੇਟ ਜਿਹੜੇ ਮਿੱਤਰੋ ਇੱਧਰ ਫੁੱਲ ਗੋਭੀ ਦੇ ਆ। ਤੇ ਹੋਰ ਬਾਕੀ ਵੈਰਾਈਟੀਆਂ ਜਿਹੜੀਆਂ ਇੱਧਰ ਵਿਖਾਉਂਦੇ ਆ ਤੁਹਾਨੂੰ। ਤੇ ਆਲੂ ਤੇ ਪਿਆਜ਼ ਬਾਰੇ ਤੁਹਾਨੂੰ ਦੱਸਿਆ ਹੀ ਵੀ ਅੱਜ ਜਿਹੜਾ ਦੋ ਦੋ ਸੌ ਰੁਪਈਏ ਜਿਹੜਾ ਡਾਊਨ ਹੋਇਆ। ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਆ, ਆਲੂ ਤੇ ਪਿਆਜ਼ ਦੀ ਅਪਡੇਟ ਤੁਹਾਨੂੰ ਆਪਾਂ ਹੁਣੇ ਦੇਣ ਲੱਗੇ ਆ ਜੀ। ਲੈ ਬਾਈ, ਅੰਮ੍ਰਿਤਸਰ ਸਾਹਿਬ ਵਾਲਾ ਮਟਰ ਜਿਹੜਾ ਖੰਨੇ ਮੰਡੀ ਦੇ ਵਿੱਚ ਆਇਆ ਹੋਇਆ, ਜਿਹੜਾ ਤੁਹਾਨੂੰ ਰੇਟ ਵਿਖਾਉਣ ਲੱਗਿਆ। ਕੁਆਲਿਟੀ ਚੈੱਕ ਕਰੋ ਪਹਿਲਾਂ ਬਾਈ, ਨੱਬੇ ਨੱਬੇ ਰੁਪਈਏ ਜਿਹੜਾ ਰੇਟ ਜਿਹੜਾ ਇਹਦਾ ਰਹੀ ਜਾਂਦਾ ਜੀ ਅੰਮ੍ਰਿਤਸਰ ਵਾਲੇ ਮਟਰ ਦਾ। ਛੋਟਾ ਮਟਰ ਹੁੰਦਾ ਬਾਈ, ਤੈਨੂੰ ਪਹਿਲਾਂ ਕੁਆਲਿਟੀ ਚੈੱਕ ਕਰੋ ਜੇ, ਫਿਰ ਤੁਹਾਨੂੰ ਪੈਨਸਲ ਸਾਈਜ਼ ਮਟਰ ਵੀ ਵਿਖਾਉਣੇ। ਲੈ ਬਾਈ, ਇਹਦਾ ਸਾਈਜ਼ ਛੋਟਾ ਹੁੰਦਾ, ਨੱਬੇ ਕੁ ਰੁਪਈਏ ਵਿਕਦਾ ਨਾ। ਤੇ ਜਿਹੜਾ ਮਤਲਬ ਪਹਾੜਾਂ ਵਾਲਾ ਮਟਰ ਆ ਗਿਆ, ਹਰਾ ਮਟਰ ਪਹਾੜਾਂ ਵਾਲੀ ਸਾਈਡ ਦਾ ਆਈ ਜਾਂਦਾ ਜਿਹੜਾ, ਉਹ ਪੈਨਸਲ ਮਟਰ ਵਰਗਾ ਹੁੰਦਾ ਜੀ। ਤੇ ਪਰ ਪੈਨਸਲ ਮਟਰ ਨਹੀਂ ਇਹਨੂੰ ਕਹਿ ਸਕਦੇ, ਕੁਆਲਿਟੀ ਚੈੱਕ ਕਰੋ ਬਾਈ। ਇਹ ਵਿਕਦਾ ਜੀ ਇੱਕ ਸੌ ਦਸ ਰੁਪਏ ਕਿਲੋ। ਲਵਾ ਮਟਰ ਆ ਗਿਆ ਜਿਹੜਾ ਐਨ ਹਰਾ ਹਰਾ ਮਟਰ ਦੀਦਾ ਨਾ ਸਾਹਮਣੇ।
ਇੱਕ ਸੌ ਦਸ, ਇੱਕ ਸੌ ਵੀਹ ਤੇ ਟੌਪ ਰੇਟ ਜਿਹੜਾ ਅੱਜ ਇੱਕ ਸੌ ਤੀਹ ਰੁਪਏ ਕਿਲੋ ਦੇ ਹਿਸਾਬ ਨਾਲ ਜੀ ਜਿਹੜਾ ਖੰਨੇ ਮੰਡੀ ਦੇ ਵਿੱਚ ਹਰਾ ਮਟਰ ਵਿਕਿਆ ਜੀ। ਅੱਡੋ ਅੱਡ ਰੇਟ ਆ ਬਾਈ। ਬਾਕੀ ਆਲੂ ਦੇ ਵਿੱਚ ਜ਼ਰੂਰ ਅੱਜ ਕਹਿੰਦੇ ਮੰਦੀ ਆਈ ਹੈ, ਕਹਿੰਦੇ ਡੇਢ ਸੌ ਰੁਪਈਏ, ਸੌ ਰੁਪਈਆ, ਡੇਢ ਸੌ ਰੁਪਈਆ, ਕਿਸੇ ਕਿਸੇ ਗੱਟੇ ਮਗਰ ਦੋ ਸੌ ਰੁਪਈਏ ਵੀ ਮੰਦੀ ਜਿਹੜੀ ਆਈ ਹੈ ਬਾਈ। ਤੇ ਆਹ ਸੀਗੇ ਅੱਜ ਦੇ ਰੇਟ ਬਾਈ। ਜਿਹੜਾ ਮਟਰ ਦੇ ਰੇਟ ਰਹਿ ਗਏ ਸੀ, ਮੈਂ ਕਿਹਾ ਮਟਰ ਦੇ ਰੇਟ ਜ਼ਰੂਰ ਗਿਣਾ ਦਈਏ ਤੁਹਾਨੂੰ, ਕਿਉਂਕਿ ਮਟਰ ਦੇ ਰੇਟ ਬਹੁਤ ਜ਼ਰੂਰੀ ਹੁੰਦੇ ਆ ਬਾਈ। ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਨਾਲ ਜੁੜਨ ਵਾਸਤੇ, ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਵੀਰ ਭਰਾ ਕਿੱਥੋਂ ਕਿੱਥੋਂ ਆਪਣੇ ਵੀਡੀਓ ਵੇਖਦੇ ਆ ਜੀ, ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ।